ਪ੍ਰੀਤ ਭੂਆ ਲਈ ਚਾਹ ਧਰ ਸੋਚਣ ਲੱਗਦੀ ਹੈ ਕਿ ਲੋਕ ਸੱਚ ਹੀ ਕਹਿੰਦੇ ਆ, ਜਿਸ ਨੂੰ ਪਹਿਲਾਂ ਅਕਲ ਨਾ ਆਵੇ ਉਸ ਨੂੰ ਸਾਰੀ ਉਮਰ ਨਹੀਂ ਆਉਂਦੀ। ਬਾਹਰੋਂ ਲਾਗਣ ਪ੍ਰੀਤ ਨੂੰ ਆਵਾਜ਼ਾਂ ਮਾਰਦੀ ਹੈ, ਪਰ ਉਸ ਦਾ ਧਿਆਨ ਦੀਪੀ ਦੀਆਂ ਗੱਲਾਂ ਵੱਲ ਸੀ ਤੇ ਉਸ ਨੂੰ ਪਤਾ ਨਾ ਲੱਗਾ। ਬਚਨ ਕੌਰ ਰਸੋਈ ਵਿੱਚ ਆ ਕੇ ਕਹਿੰਦੀ ਹੈ, ਪ੍ਰੀਤ ਤੈਨੂੰ ਬੀਰੋ ਆਵਾਜ਼ਾਂ ਮਾਰ ਰਹੀ ਹੈ, ਤੇਰਾ ਧਿਆਨ ਕਿੱਥੇ ਹੈ? ਪ੍ਰੀਤ ਕਹਿੰਦੀ, ਮੰਮੀ ਜੀ ਮੈਂ ਤਾਂ ਸੋਚ ਰਹੀ ਸੀ ਕਿ ਮੇਲ ਤਾਂ ਆਉਣ ਲੱਗ ਪਿਆ, ਆਪਣੇ ਅਜੇ ਕਿੰਨੇ ਕੰਮ ਪਏ ਹਨ। ਬਚਨ ਕੌਰ ਬੋਲੀ, ਭੂਆ ਨੂੰ ਚਾਹ ਦੇ ਕੇ ਤੂੰ ਤੇ ਸੁਖਦੇਵ ਵਹੁਟੀ ਦੇ ਸੂਟ ਲੈ ਆਓ, ਫਿਰ ਵਰੀ ਵਾਲੇ ਸੰਦੂਕ ਨੂੰ ਜਿੰਦਰਾ ਲਾ ਕੇ ਰੱਖ ਦਿਆਂਗੇ, ਵਿੱਚ ਗਹਿਣੇ ਵੀ ਪਏ ਹਨ। ਪ੍ਰੀਤ ਨੇ ਕਿਹਾ, ਹਾਂਜੀ ਮੰਮੀ ਜੀ, ਬਸ ਅੱਜ ਸ਼ਹਿਰ ਦਾ ਸਾਰਾ ਕੰਮ ਨਿਬੇੜ ਆਉਣਾ ਏ, ਅਸੀਂ ਹੁਣ ਚੱਲੇ ਹੀ ਹਾਂ। ਹਰਦੇਵ ਕਹਿੰਦਾ, ਭਾਬੀ ਜੀ ਮੇਰੀਆਂ ਵੀ ਇੱਕ ਦੋ ਚੀਜ਼ਾਂ ਰਹਿੰਦੀਆਂ ਹਨ, ਉਹ ਵੀ ਲੈ ਆਇਓ। ਪ੍ਰੀਤ ਨੇ ਕਿਹਾ, ਤੇਰਾ ਹੁਣ ਕੀ ਰਹਿ ਗਿਆ, ਸਾਰਾ ਸਮਾਨ ਤਾਂ ਉਸ ਦਿਨ ਲੈ ਕੇ ਆਏ ਸੀ। ਹਰਦੇਵ ਨੇ ਕਿਹਾ, ਬਸ ਤੇਰੀ ਭੈਣ ਦੀ ਇੱਕ ਫਰਮਾਇਸ਼ ਸੀ, ਉਹੀ ਕਹਿਣਾ ਸੀ। ਬੀਬੀ ਮੈਨੂੰ ਕਹਿੰਦੀ ਤੂੰ ਹੁਣ ਘਰੋਂ ਬਾਹਰ ਨਹੀਂ ਜਾਣਾ। ਪ੍ਰੀਤ ਨੇ ਕਿਹਾ, ਅੱਛਾ ਜੀ, ਹੁਣੇ ਹੀ ਫਰਮਾਇਸ਼ਾਂ ਪੂਰੀਆਂ ਕਰਨ ਲੱਗ ਪਿਆ, ਤੇਰੇ ਭਰਾ ਨੇ ਤੇ ਅਜੇ ਤੱਕ ਮੇਰੀ ਕੋਈ ਫਰਮਾਇਸ਼ ਪੂਰੀ ਨਹੀਂ ਕੀਤੀ, ਦੱਸ ਕੀ ਲੈ ਕੇ ਆਉਣਾ ਹੈ? ਹਰਦੇਵ ਪ੍ਰੀਤ ਦੇ ਕੰਨਾਂ ਦੇ ਨੇੜੇ ਮੂੰਹ ਕਰਕੇ ਕੁਛ ਕਹਿੰਦਾ ਤਾਂ ਭੂਆ ਕਹਿੰਦੀ, ਤੁਸੀਂ ਦਿਓਰ ਭਰਜਾਈ ਕੀ ਗਿੱਟ-ਮਿੱਟ ਕਰ ਰਹੇ ਹੋ? ਪ੍ਰੀਤ ਹੱਸਦੀ ਹੋਈ ਕਹਿੰਦੀ ਹੈ, ਭੂਆ ਜੀ ਸਾਡੀ ਗਿੱਟ-ਮਿੱਟ ਨਹੀਂ ਸਮਝ ਸਕਦੇ, ਮੈਂ ਆਪਣੇ ਲਾਡਲੇ ਦਿਓਰ ਦੀ ਵਿਚੋਲਣ ਹਾਂ, ਮੈਂ ਇਸ ਨੂੰ ਆਪਣੀ ਭੈਣ ਲਿਆ ਕੇ ਦਿੱਤੀ ਹੈ, ਇਹ ਸਾਡੀ ਆਪਸ ਦੀ ਗੱਲ ਹੈ। ਸੁਖਦੇਵ ਕਹਿੰਦਾ, ਬਾਕੀ ਗੱਲਾਂ ਆ ਕੇ ਕਰ ਲਿਓ, ਸ਼ਹਿਰੋਂ ਆਉਂਦੇ ਹਨੇਰਾ ਹੋ ਜਾਣਾ। ਤੇ ਉਹ ਦੋਵੇਂ ਸਕੂਟਰ 'ਤੇ ਸ਼ਹਿਰ ਚਲੇ ਜਾਂਦੇ ਹਨ। ਅੱਜ ਗਾਉਣ ਦਾ ਪੰਜਵਾਂ ਦਿਨ ਸੀ ਤੇ ਕੱਲ੍ਹ ਨੂੰ ਹਰਦੇਵ ਨੇ ਮਾਹੀਆ ਪੈਣਾ ਸੀ। ਬੀਰੋ ਬਚਨ ਕੌਰ ਨੂੰ ਕਹਿੰਦੀ ਕਿ ਭੈਣ ਅਜੇ ਤੇਰੀਆਂ ਭੈਣਾਂ ਨਹੀਂ ਆਈਆਂ? ਤਾਂ ਬਚਨ ਕੌਰ ਕਹਿੰਦੀ ਹੈ ਕਿ ਉਹ ਤਾਂ ਕੱਲ੍ਹ ਨੂੰ ਮਾਹੀਏ ਤੋਂ ਪਹਿਲਾਂ ਆਉਣਗੀਆਂ। ਬੀਰੋ ਬੋਲੀ, ਭੈਣ ਭਜਨੋਂ ਤੇਰੀ ਕੁੜੀ ਦੀਪੀ ਵੀ ਨਹੀਂ ਆਈ, ਉਸ ਨੂੰ ਤਾਂ ਅੱਜ ਆ ਜਾਣਾ ਚਾਹੀਦਾ ਸੀ। ਭਜਨੋਂ ਕਹਿੰਦੀ, ਭੈਣੇ ਨੌਕਰੀ ਵਾਲਿਆਂ ਨੂੰ ਛੁੱਟੀ ਮਿਲਣ ਦਾ ਜੱਬ ਹੁੰਦਾ ਏ, ਜੇ ਛੁੱਟੀ ਮਿਲ ਗਈ ਤਾਂ ਕੱਲ੍ਹ ਆ ਜਾਣਗੇ, ਉਹਦੇ ਜਵਾਕ ਵੀ ਪੜ੍ਹਦੇ ਨੇ, ਉਹਨਾਂ ਨੂੰ ਵੀ ਜ਼ਿਆਦਾ ਛੁੱਟੀਆਂ ਨਹੀਂ ਮਿਲਦੀਆਂ, ਫੌਜੀ ਸਕੂਲ ਵਿੱਚ ਪੜ੍ਹਦੇ ਨੇ। ਬੀਰੋ ਬੋਲੀ, ਭੈਣ ਤੇਰੀ ਧੀ ਦੀ ਕਿਸਮਤ ਬੜੀ ਚੰਗੀ ਹੈ, ਨੌਕਰੀ ਵਾਲਾ ਪ੍ਰਾਹੁਣਾ ਮਿਲ ਗਿਆ, ਨਾਲ ਵੀ ਲੈ ਗਿਆ, ਤੇਰੀ ਧੀ ਤਾਂ ਐਸ਼ਾਂ ਕਰਦੀ ਹੈ, ਬਹੁਤੇ ਫੌਜੀ ਤਾਂ ਆਪਣੀਆਂ ਜਨਾਨੀਆਂ ਘਰੇ ਹੀ ਛੱਡ ਜਾਂਦੇ ਨੇ। ਭਜਨੋਂ ਸੋਚਦੀ ਹੈ ਕਿ ਕਿਸਮਤ ਤਾਂ ਬਥੇਰੀ ਚੰਗੀ ਸੀ ਚੰਦਰੀ ਦੀ, ਆਪ ਹੀ ਕਿਸਮਤ ਨੂੰ ਧੱਕਾ ਦੇ ਬੈਠੀ। ਭਜਨੋਂ ਦਾ ਮੂੰਹ ਭੈੜਾ ਵੇਖ ਬੀਰੋ ਕਹਿੰਦੀ, ਭੈਣ ਤੈਨੂੰ ਤਾਂ ਖੁਸ਼ ਹੋਣਾ ਚਾਹੀਦਾ ਕਿ ਤੇਰੀ ਧੀ ਸੁਖੀ ਹੈ, ਤੂੰ ਭੈੜਾ ਜਿਹਾ ਮੂੰਹ ਕਰੀ ਬੈਠੀ ਹੈ। ਭਜਨੋਂ ਕਹਿੰਦੀ, ਬੀਰੋ ਮੇਰਾ ਸਰੀਰ ਠੀਕ ਨਹੀਂ, ਮੈਨੂੰ ਬੁਖਾਰ ਹੋਇਆ ਏ। ਦੀਪੀ ਸੋਚਦੀ ਹੈ ਕਿ ਸਾਹਿਬ ਜੀ ਕਹਿੰਦੇ ਸੀ ਕਿ ਵਿਆਹ ਜਾਣਾ ਏ, ਕੱਲ੍ਹ ਨੂੰ ਤਾਂ ਵੀਰੇ ਨੇ ਮਾਹੀਆ ਵੀ ਪੈ ਜਾਣਾ, ਪਰ ਸਾਹਿਬ ਜੀ ਨੇ ਜਾਣ ਲਈ ਕਿਹਾ ਵੀ ਨਹੀਂ। ਜੇ ਆਹ ਕੁਛ ਨਾ ਹੁੰਦਾ ਤਾਂ ਅਸੀਂ ਕਿੰਨੇ ਚਾਵਾਂ ਨਾਲ ਵਿਆਹ 'ਤੇ ਜਾਣਾ ਸੀ। ਸਾਹਿਬ ਜੀ ਨੇ ਮੈਨੂੰ ਕਿੰਨੀ ਰੀਝ ਨਾਲ ਸੂਟ ਲੈ ਕੇ ਦਿੱਤੇ ਸੀ। ਉਹਨਾਂ ਨੇ ਕਹਿਣਾ ਸੀ ਕਿ ਦੀਪ ਆਹ ਸੂਟ ਤੈਨੂੰ ਬਹੁਤ ਸੋਹਣਾ ਲੱਗਦਾ ਏ। ਉਹ ਸੋਚਦੀ ਹੈ ਕਿ ਜਦੋਂ ਸੁਖਦੇਵ ਵੀਰੇ ਦੇ ਵਿਆਹ 'ਤੇ ਗਏ ਸੀ ਤਾਂ ਸਾਹਿਬ ਜੀ ਨੇ 5 ਦਿਨ ਦੀਆਂ ਛੁੱਟੀਆਂ ਲੈ ਲਈਆਂ ਸੀ ਤੇ ਕਿੰਨੇ ਚਾਅ ਨਾਲ ਅਸੀਂ ਵਿਆਹ 'ਤੇ ਗਏ ਸੀ। ਸਾਹਿਬ ਜੀ ਮੈਨੂੰ ਤਿਆਰ ਹੋਈ ਨੂੰ ਵੇਖ ਕੇ ਕਿੰਨੇ ਖੁਸ਼ ਹੋਏ ਸੀ ਤੇ ਕਿੰਨਾ ਪਿਆਰ ਕਰਦੇ ਸੀ। ਪਿਆਰ ਭਰੇ ਉਹ ਦਿਨ ਯਾਦ ਕਰਕੇ ਦੀਪੀ ਦਾ ਰੋਣਾ ਨਿਕਲ ਜਾਂਦਾ। ਉਹ ਸੋਚਦੀ ਹੈ ਕਿ ਉਹ ਕਿੰਨੇ ਵਧੀਆ ਦਿਨ ਸੀ। ਇਹ ਕੀ ਹੋ ਗਿਆ ਹੈ? ਸਭ ਮੇਰੇ ਕਰਕੇ ਹੀ ਹੋਇਆ ਹੈ। ਮੈਂ ਖੁਦ ਹੀ ਆਪਣੀ ਦੁਸ਼ਮਣ ਬਣ ਗਈ ਤੇ ਉਹ ਉੱਚੀ ਉੱਚੀ ਰੋਣ ਲੱਗਦੀ ਹੈ, ਪਰ ਉਸ ਨੂੰ ਸੁਣਨ ਵਾਲਾ ਕੋਈ ਨਹੀਂ ਸੀ। ਸਾਹਿਬ ਦੇ ਬੱਚੇ ਅਜੇ ਆਏ ਹੀ ਨਹੀਂ ਸਨ। ਉਹ ਸਾਰਿਆਂ ਦੇ ਕੱਪੜੇ ਪ੍ਰੈਸ ਕਰਕੇ ਟੈਚੀ ਅਤੇ ਬੈਗ ਵਿੱਚ ਪਾ ਲੈਂਦੀ ਹੈ, ਕਿਉਂਕਿ ਸਾਹਿਬ ਨੇ ਉਸ ਨੂੰ ਕਿਹਾ ਸੀ ਕਿ ਵਿਆਹ ਜਾਣ ਲਈ ਕੱਪੜੇ ਪੈਕ ਕਰ ਲਵੀਂ। ਉਹ ਸੋਚਦੀ ਹੈ ਕਿ ਸ਼ਾਇਦ ਸਾਹਿਬ ਜੀ ਕੱਲ੍ਹ ਨੂੰ ਸਵੇਰੇ ਵਿਆਹ ਲਈ ਜਾਣਗੇ। ਦੀਪੀ ਨੇ ਉਹਨਾਂ ਦੇ ਆਉਣ ਤੋਂ ਪਹਿਲਾਂ ਸਬਜ਼ੀ ਰੋਟੀ ਬਣਾ ਕੇ ਰੱਖ। ਸ਼ਾਮ ਨੂੰ ਸਾਹਿਬ ਦੇ ਬੱਚੇ ਘਰ ਆਏ ਤਾਂ ਦੀਪੀ ਕਮਰੇ ਵਿੱਚੋਂ ਬਾਹਰ ਨਾ ਆਈ, ਕਿਉਂਕਿ ਸਾਹਿਬ ਨੇ ਕਿਹਾ ਕਿ ਸੀ ਸਾਡੇ ਆਉਣ ਤੋਂ ਪਹਿਲਾਂ ਰਸੋਈ ਵਿੱਚ ਨਿਕਲ ਜਾਇਆ ਕਰ। ਸਾਹਿਬ ਰਸੋਈ ਵਿੱਚ ਗਿਆ ਤਾਂ ਰੋਟੀ ਸਬਜ਼ੀ ਬਣੀ ਵੇਖ ਕਹਿੰਦਾ, ਇਹਨੂੰ ਕਿੰਨੀ ਵਾਰ ਕਿਹਾ ਹੈ ਕਿ ਸਾਡੀ ਰੋਟੀ ਨਾ ਪਕਾਇਆ ਕਰ, ਫਿਰ ਪਕਾ ਕੇ ਰੱਖ ਦਿੱਤੀ ਹੈ। ਫਿਰ ਸੋਚਦਾ ਹੈ ਕਿ ਸਿਆਣੇ ਕਹਿੰਦੇ ਹਨ ਕਿ ਅੰਨ ਦਾ ਅਪਮਾਨ ਨਹੀਂ ਕਰਨਾ ਚਾਹੀਦਾ, ਜੇ ਪਕਾ ਹੀ ਦਿੱਤੀ ਹੈ ਤਾਂ ਹੁਣ ਖਾ ਲੈਂਦੇ ਹਾਂ। ਉਂਝ ਵੀ ਕੱਲ੍ਹ ਬੱਚੇ ਭੁੱਖੇ ਹੀ ਸੌ ਗਏ ਸੀ। ਰੋਟੀ ਸਬਜ਼ੀ ਬਣਾਉਂਦੇ ਟਾਈਮ ਲੱਗ ਜਾਂਦਾ, ਉਹ ਰੋਟੀ ਪਾ ਕੇ ਲੈ ਜਾਂਦਾ ਏ। ਦੀਪੀ ਸਾਹਿਬ ਦੇ ਰੋਟੀ ਲੈ ਜਾਣ ਤੋਂ ਬਾਅਦ ਰਸੋਈ ਵਿੱਚ ਜਾ ਕੇ ਵੇਖਦੀ ਹੈ, ਸਾਹਿਬ ਉਸ ਦੀ ਬਣਾਈ ਰੋਟੀ ਲੈ ਤੇ ਗਿਆ ਤਾਂ ਮਨ ਹੀ ਮਨ ਖੁਸ਼ ਹੁੰਦੀ ਹੈ। ਹੁਣ ਸਾਹਿਬ ਜੀ ਹੌਲੀ ਹੌਲੀ ਮੇਰੇ ਨਾਲ ਠੀਕ ਹੋ ਜਾਣਗੇ। ਉਹਨਾਂ ਨੇ ਵਿਆਹ ਲਈ ਵੀ ਪਾਪਾ ਜੀ ਨੂੰ ਹਾਂ ਹੀ ਕਰ ਦਿੱਤੀ। ਉਹ ਸਵੇਰੇ ਵਿਆਹ ਵੀ ਚਲੇ ਜਾਣਗੇ, ਕਿਉਂਕਿ ਕੱਲ੍ਹ ਨੂੰ ਵੀਰੇ ਨੂੰ ਮਾਹੀਆ ਪਾਉਣਾ ਹੈ ਵੀ। ਦੀਪੀ ਨੇ ਸਵੇਰੇ ਸਵੇਰੇ ਉੱਠ ਕੇ ਸਾਰਾ ਕੰਮ ਕਰਕੇ ਰੋਟੀ ਵੀ ਤਿਆਰ ਕਰ ਲਈ, ਪਰ ਸਾਹਿਬ ਨੇ ਉੱਠ ਕੇ ਬੱਚੇ ਤਿਆਰ ਕੀਤੇ, ਬੱਚਿਆਂ ਨੂੰ ਰੋਟੀ ਖਵਾਈ ਤੇ ਵੈਨ 'ਤੇ ਬਿਠਾ ਆਪ ਵੀ ਤਿਆਰ ਹੋ ਕੇ ਡਿਊਟੀ ਚਲਾ ਗਿਆ। ਦੀਪੀ ਵੇਖਦੀ ਰਹਿ ਗਈ। ਉਹ ਤਾਂ ਮਨੋ ਮਨੀ ਵਿਆਹ ਜਾਣ ਲਈ ਤਿਆਰ ਬੈਠੀ ਸੀ। ਉਹ ਸੋਚਦੀ ਹੈ ਕਿ ਸਾਹਿਬ ਜੀ ਨੇ ਉਸਨੂੰ ਕੁਝ ਕਿਹਾ ਹੀ ਨਹੀਂ ਤੇ ਡਿਊਟੀ ਵੀ ਚਲੇ ਗਏ। ਉੱਥੇ ਤਾਂ ਵਿਆਹ 'ਤੇ ਸਾਰੇ ਕਹਿਣਗੇ ਕਿ ਦੀਪੀ ਕਿਉਂ ਨਹੀਂ ਆਈ। ਉਸਦਾ ਕੋਈ ਕੰਮ ਕਰਨ ਨੂੰ ਦਿਲ ਵੀ ਨਹੀਂ ਕਰਦਾ, ਭਾਵੇਂ ਸਵੇਰੇ ਉਸਨੇ ਚਾਈ ਚਾਈ ਸਾਰਾ ਕੰਮ ਕਰ ਲਿਆ ਸੀ। ਦੁਪਹਿਰ 12 ਵਜਦੇ ਨੂੰ ਸਾਰੇ ਮਾਮੇ ਮਾਸੀਆਂ ਤਾਂ ਬਾਕੀ ਮੇਲ ਵੀ ਆ ਗਿਆ। ਸਾਰੇ ਭਜਨ ਕੌਰ ਨੂੰ ਦੀਪੀ ਬਾਰੇ ਪੁੱਛ ਰਹੇ ਸਨ। ਭਜਨ ਕੌਰ ਜੋਗਾ ਸਿੰਘ ਨੂੰ ਕਹਿੰਦੀ ਹੈ ਕਿ ਤੁਸੀਂ ਤਾਂ ਕਹਿੰਦੇ ਸੀ ਕਿ ਸਾਹਿਬ ਕਹਿੰਦਾ ਸੀ ਕਿ ਵਿਆਹ 'ਤੇ ਆਵਾਂਗੇ, ਪਰ ਅਜੇ ਤੱਕ ਤਾਂ ਆਏ ਨਹੀਂ। ਜੋਗਾ ਸਿੰਘ ਕਹਿੰਦਾ ਕਿ ਜਲੰਧਰ ਕਿਹੜਾ ਨੇੜੇ ਆ, ਸ਼ਾਮ ਤੱਕ ਆ ਜਾਣਗੇ। ਭਜਨ ਕੌਰ ਪ੍ਰੀਤ ਨੂੰ ਕਹਿੰਦੀ ਹੈ ਕਿ ਦੀਪੀ ਨੂੰ ਫੋਨ ਕਰਕੇ ਵੇਖ, ਦੀਪੀ ਹੋਰੀ ਤੁਰੇ ਵੀ ਕਿ ਨਹੀਂ। ਪ੍ਰੀਤੀ ਦੀਪੀ ਨੂੰ ਫੋਨ ਕਰਦੀ ਹੈ। ਫੋਨ ਦੀ ਘੰਟੀ ਵੱਜਣ 'ਤੇ ਦੀਪੀ ਸੋਚਦੀ ਹੈ, ਪਤਾ ਨਹੀਂ ਕਿਸ ਦਾ ਫੋਨ ਹੋਵੇਗਾ, ਮੈਂ ਚੁੱਕਾਂ ਕਿ ਨਾ, ਜੇ ਘਰੋਂ ਹੋਇਆ ਤੇ ਕੀ ਕਹਾਂਗੀ। ਸਾਹਿਬ ਜੀ ਨੇ ਕੁਝ ਦੱਸਿਆ ਨਹੀਂ ਕਿ ਕਦੋਂ ਵਿਆਹ 'ਤੇ ਜਾਣਾ, ਕਿਤੇ ਉਸ ਦਾ ਫੋਨ ਹੀ ਨਾ ਹੋਵੇ। ਨਹੀਂ, ਮੈਂ ਨਹੀਂ ਚੁੱਕਦੀ। ਫੋਨ ਕੱਟਣ ਤੋਂ ਬਾਅਦ ਫਿਰ ਬੈਲ ਵੱਜਣ ਲੱਗ ਪਈ ਤਾਂ ਦੀਪੀ ਨੇ ਡਰਦੀ ਹੋਈ ਨੇ ਫੋਨ ਚੁੱਕ ਲਿਆ। ਅੱਗੋਂ ਪ੍ਰੀਤ ਨੇ ਹੌਲੀ ਕਿਹਾ, ਦੀਪੀ। ਅੱਗੋਂ ਕੁਛ ਨਾ ਬੋਲੀ। ਪ੍ਰੀਤ ਨੇ ਕਿੰਨੀ ਵਾਰ ਹੈਲੋ ਹੈਲੋ ਕੀਤੀ ਤਾਂ ਦੀਪੀ ਨੇ ਅੱਗੋਂ ਹੌਲੀ ਜਿਹੀ ਕਿਹਾ, ਸਤਿ ਸ਼੍ਰੀ ਅਕਾਲ ਭੈਣ। ਪ੍ਰੀਤ ਕਹਿੰਦੀ, ਦੀਪੀ ਤੁਸੀਂ ਅਜੇ ਤੱਕ ਵਿਆਹ 'ਤੇ ਨਹੀਂ ਆਏ, 3 ਵਜੇ ਤਾਂ ਤੇਰੇ ਵੀਰ ਨੂੰ ਮਾਹੀਆ ਪਾਉਣਾ ਹੈ। ਦੀਪੀ ਦਾ ਰੋਣਾ ਨਿਕਲਣ ਵਾਲਾ ਪਿਆ ਸੀ। ਉਹ ਮਨ ਕਰੜਾ ਜਿਹਾ ਕਰਕੇ ਕਹਿੰਦੀ, ਭੈਣੇ ਸਾਹਿਬ ਜੀ ਨੂੰ ਅਜੇ ਛੁੱਟੀ ਨਹੀਂ ਮਿਲੀ, ਕੱਲ੍ਹ ਨੂੰ ਆਵਾਂਗੇ। ਪ੍ਰੀਤ ਕਹਿੰਦੀ, ਭੂਆ ਤੇਰੇ ਬਾਰੇ ਸੋਚੀ ਜਾਂਦੀ ਸੀ, ਸਾਰੇ ਰਿਸ਼ਤੇਦਾਰ ਵੀ ਪੁੱਛ ਰਹੇ ਹਨ, ਮੈਂ ਤਾਂ ਫੋਨ ਕੀਤਾ ਸੀ। ਚੱਲ ਠੀਕ ਹੈ, ਕੱਲ੍ਹ ਨੂੰ ਵੇਲੇ ਨਾਲ ਚੱਲ ਪਇਓ, ਸ਼ਗਨ ਤੋਂ ਪਹਿਲਾਂ ਆ ਜਾਇਓ। ਕੋਲ ਤਾਰੋ ਭੂਆ ਬੈਠੀ ਹੋਣ ਕਰਕੇ ਪ੍ਰੀਤ ਨੇ ਕੋਈ ਹੋਰ ਗੱਲ ਨਾ ਪੁੱਛੀ। ਭਜਨੋਂ ਵੀ ਕੋਲ ਹੀ ਬੈਠੀ ਸੀ, ਉਹਨੇ ਸਾਰੀ ਗੱਲ ਸੁਣ ਲਈ। ਦੀਪੀ ਸੋਚਦੀ ਕਿ ਮੈਂ ਕਹਿ ਤਾਂ ਦਿੱਤਾ ਕਿ ਕੱਲ੍ਹ ਨੂੰ ਆਵਾਂਗੇ, ਪਰ ਸਾਹਿਬ ਜੀ ਦਾ ਕੀ ਪਤਾ ਜਾਣ ਕਿ ਨਾ।
ਸ਼ਾਮ ਨੂੰ ਸਾਹਿਬ ਆਇਆ ਤਾਂ ਦੀਪੀ ਨੂੰ ਕਹਿੰਦਾ ਕਿ ਸਵੇਰੇ 6 ਵਜੇ ਵਿਆਹ ਲਈ ਘਰੋਂ ਚੱਲਣਾ ਏ, ਮੇਰੇ ਤੇ ਬੱਚਿਆਂ ਦੇ ਕੱਪੜੇ ਅਲੱਗ ਪਾ ਦੇ। ਮੈਂ ਤੇਰੇ ਨਾਲ ਵਿਆਹ 'ਤੇ ਚੱਲਿਆ, ਪਰ ਤੇਰੇ ਕਰਕੇ ਨਹੀਂ, ਪਾਪਾ ਜੀ ਦੀ ਇੱਜ਼ਤ ਕਰਕੇ ਚੱਲਿਆ ਹਾਂ। ਬੱਚਿਆਂ ਨੂੰ ਇਹਨਾਂ ਦੀਆਂ ਮਾਸੀਆਂ ਨੂੰ ਤਿਆਰ ਕਰਨ ਨੂੰ ਕਹਿ ਦੇਵੀਂ, ਤੂੰ ਨਾ ਮੇਰੇ ਤੇ ਨਾ ਇਹਨਾਂ ਦੇ ਨੇੜੇ ਆਈਂ। ਦੀਪੀ ਸੋਚਦੀ ਹੈ ਕਿ ਜੇ ਉੱਥੇ ਵੀ ਇਵੇਂ ਹੀ ਕਰਨਾ ਤਾਂ ਫਿਰ ਵਿਆਹ 'ਤੇ ਕੀ ਕਰਨਾ, ਪਰ ਉਹ ਕੁਝ ਨਹੀਂ ਬੋਲਦੀ ਤੇ ਸਾਹਿਬ ਤੇ ਬੱਚਿਆਂ ਦੇ ਕੱਪੜੇ ਪ੍ਰੈਸ ਕਰ ਉਹਨਾਂ ਦੇ ਕਮਰੇ ਵਿੱਚ ਰੱਖ ਦਿੰਦੀ ਹੈ। ਬਾਕੀ ਕੱਪੜੇ ਉਹ ਇਕੱਠੇ ਹੀ ਟੈਚੀ ਵਿੱਚ ਪਾ ਲੈਂਦੀ ਹੈ। ਸਵੇਰੇ ਦੀਪੀ ਤੜਕੇ ਹੀ ਉੱਠ ਜਾਂਦੀ ਹੈ। ਸਾਹਿਬ ਦੇ ਇਸ਼ਨਾਨ ਕਰਨ ਤੱਕ ਸਬਜ਼ੀ ਰੋਟੀ ਬਣਾ ਕੇ ਪੈਕ ਕਰ ਲੈਂਦੀ ਹੈ, ਕਿਉਂਕਿ ਉਸਨੂੰ ਪਤਾ ਸੀ ਕਿ ਸਾਹਿਬ ਤੇ ਬੱਚੇ ਸਵੇਰੇ ਸਵੇਰੇ ਰੋਟੀ ਨਹੀਂ ਖਾਂਦੇ, ਲੰਬਾ ਸਫ਼ਰ ਹੈ, ਰਸਤੇ ਵਿੱਚ ਖਾ ਲੈਣਗੇ। ਜਦੋਂ ਸਾਹਿਬ ਨਹਾ ਕੇ ਆਇਆ ਤਾਂ ਉਸਨੇ ਨਿਤਨੇਮ ਕਰਨ ਤੱਕ ਦੀਪੀ ਉਸ ਲਈ ਚਾਹ ਤੇ ਬੱਚਿਆਂ ਦਾ ਦੁੱਧ ਗਰਮ ਕਰਕੇ ਧਰ ਦਿੱਤਾ। ਸਾਹਿਬ ਚਾਹ ਨਹੀਂ ਪੀਂਦਾ ਤੇ ਬੱਚਿਆਂ ਨੂੰ ਉਠਾ ਕੇ ਨਹਾ ਕੇ ਲਿਆਇਆ। ਉਹ ਦੁੱਧ ਪੀਣ ਲੱਗੇ ਤੇ ਕਹਿੰਦੇ, ਪਾਪਾ ਜੀ ਤੁਸੀਂ ਵੀ ਚਾਹ ਪੀ ਲਓ। ਤਾਂ ਸਾਹਿਬ ਕਹਿੰਦਾ, ਮੈਂ ਬਾਅਦ ਵਿੱਚ ਗਰਮ ਕਰਕੇ ਪੀਂਦਾ ਹਾਂ, ਪਹਿਲਾਂ ਤੁਹਾਨੂੰ ਤਿਆਰ ਕਰ ਲਵਾਂ। ਸਾਹਿਬ ਉਹਨਾਂ ਨੂੰ ਤਿਆਰ ਕਰਨ ਲੱਗਾ ਤਾਂ ਖੁਸ਼ਦੀਪ ਕਹਿੰਦੀ, ਪਾਪਾ ਜੀ ਜੇ ਮੰਮੀ ਜੀ ਅਜੇ ਠੀਕ ਨਹੀਂ ਹੋਏ ਤਾਂ ਆਪਣੇ ਨਾਲ ਵਿਆਹ 'ਤੇ ਕਿਵੇਂ ਜਾਣਗੇ? ਸਾਹਿਬ ਕਹਿੰਦਾ, ਬੇਟਾ ਹੁਣ ਤੁਹਾਡੀ ਮੰਮੀ ਕੁਝ ਠੀਕ ਹੈ, ਪਰ ਅਜੇ ਉਹ ਪੂਰੀ ਤਰ੍ਹਾਂ ਠੀਕ ਨਹੀਂ ਹੋਈ, ਇਸ ਕਰਕੇ ਮੈਂ ਤੁਹਾਨੂੰ ਤਿਆਰ ਕਰ ਦਿੰਦਾ ਹਾਂ, ਵਿਆਹ 'ਤੇ ਤੁਹਾਨੂੰ ਮਾਸੀਆਂ ਤੇ ਨਾਨੀ ਤਿਆਰ ਕਰ ਦੇਣਗੀਆਂ। ਖੁਸ਼ਦੀਪ ਕਹਿੰਦੀ, ਪਾਪਾ ਕਿੰਨੇ ਦਿਨ ਹੋ ਗਏ ਮੰਮੀ ਜੀ ਨੂੰ ਬਿਮਾਰ ਹੋਏ, ਕਿੰਨੇ ਦਿਨ ਹੋ ਗਏ, ਠੀਕ ਕਿਉਂ ਨਹੀਂ ਹੋ ਰਹੇ? ਮੰਮੀ ਜੀ ਤੋਂ ਬਿਨਾਂ ਸਾਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਸਾਹਿਬ ਸੋਚਦਾ, ਪਿਓ ਜੋ ਮਰਜ਼ੀ ਕਰੀ ਜਾਵੇ, ਪਰ ਬੱਚਿਆਂ ਦੀ ਅਟੈਚਮੈਂਟ ਮਾਂ ਨਾਲ ਜ਼ਿਆਦਾ ਕਿਉਂ ਹੁੰਦੀ? ਮੈਂ ਉਸ ਦਿਨ ਦਾ ਇਹਨਾਂ ਦੋਵਾਂ ਲਈ ਕਿੰਨਾ ਕੁਝ ਕਰ ਰਿਹਾ, ਪਰ ਇਹ ਦੋਵੇਂ ਫਿਰ ਵੀ ਖੁਸ਼ ਨਹੀਂ ਹਨ, ਮੰਮੀ ਜੀ ਮੰਮੀ ਜੀ ਹੀ ਕਰਦੇ ਹਨ। ਫਿਰ ਉਹ ਸੋਚਦਾ ਕਿ ਅਜੇ ਬੱਚੇ ਹਨ ਤੇ ਬੱਚਿਆਂ ਨੂੰ ਇੰਨੀ ਸਮਝ ਨਹੀਂ ਹੁੰਦੀ, ਪਰ ਮੈਂ ਦੀਪੀ ਦੀਆਂ ਗਲਤ ਆਦਤਾਂ ਦਾ ਇਹਨਾਂ 'ਤੇ ਅਸਰ ਨਹੀਂ ਹੋਣ ਦਿਆਂਗਾ। ਦੀਪੀ ਤਿਆਰ ਹੋਣ ਲੱਗੀ ਤਾਂ ਸੋਚਾਂ ਵਿੱਚ ਗੁਆਚ ਗਈ। ਉਸ ਨੂੰ ਲੱਗਿਆ ਜਿਵੇਂ ਸਾਹਿਬ ਜੀ ਉਸ ਨੂੰ ਕਹਿ ਰਹੇ ਹੋਣ, ਦੀਪ ਤੂੰ ਆਹ ਸੂਟ ਪਾ ਲੈ, ਇਹ ਤੇਰੇ 'ਤੇ ਬਹੁਤ ਜੱਚਦਾ। ਉਹ ਸੂਟ ਪਾ ਕੇ ਕਹਿ ਰਹੀ ਸੀ, ਸਾਹਿਬ ਜੀ ਵੇਖਿਓ ਇਹ ਸੂਟ ਵਧੀਆ ਲੱਗ ਰਿਹਾ। ਸਾਹਿਬ ਨੇ ਕਿਹਾ, ਦੀਪ ਬਹੁਤ ਫੱਬ ਰਿਹਾ, ਦੀਪ ਤੈਨੂੰ ਤਾਂ ਸਾਰੇ ਸੂਟ ਹੀ ਬਹੁਤ ਸੋਹਣੇ ਲੱਗਦੇ ਹਨ। ਉਹ ਉਸ ਨੂੰ ਬਾਹਾਂ ਵਿੱਚ ਘੁੱਟ ਲੈਂਦਾ। ਦੀਪੀ ਮਨ ਹੀ ਮਨ ਮੁਸਕਰਾ ਰਹੀ ਸੀ। ਜਦੋਂ ਸਾਹਿਬ ਕਮਰੇ ਦੇ ਅੱਗੋਂ ਲੰਘਿਆ ਤਾਂ ਵੇਖ ਕੇ ਸੋਚਦਾ, ਵੇਖਾਂ ਕਿਵੇਂ ਸੂਟ ਹੱਥ ਵਿੱਚ ਫੜ ਕੇ ਖੁਸ਼ ਹੋ ਰਹੀ ਹੈ, ਆਪਣੇ ਆਸ਼ਿਕ ਨੂੰ ਯਾਦ ਕਰਕੇ ਖੁਸ਼ ਹੋ ਰਹੀ ਹੋਵੇਗੀ। ਸਾਹਿਬ ਰਸੋਈ ਵਿੱਚ ਜਾ ਕੇ ਰੋਟੀ ਪਕਾਉਣ ਲੱਗਾ ਤਾਂ ਉਸਨੇ ਵੇਖਿਆ ਦੀਪੀ ਨੇ ਆਲੂ ਵਾਲੇ ਪਰੌਂਠੇ ਬਣਾ ਕੇ ਰੱਖੇ ਸੀ। ਉਹ ਸੋਚਦਾ ਕਿ ਦੀਪੀ ਨੇ ਮੇਰੇ ਪਸੰਦ ਦੇ ਪਰੌਂਠੇ ਬਣਾਏ ਹਨ, ਪਰ ਦੂਜੇ ਪਲ ਉਹ ਗੁੱਸੇ ਨਾਲ ਪਰੌਂਠੇ ਉੱਥੇ ਹੀ ਸੁੱਟ ਸੋਚਦਾ, ਹੁਣ ਉਸਨੂੰ ਮੇਰੀ ਪਸੰਦ ਨਾਪਸੰਦ ਨਾਲ ਕੀ ਮਤਲਬ। ਉਹ ਰੋਟੀਆਂ ਪਕਾਉਣ ਲੱਗ ਪਿਆ। ਬੱਚਿਆਂ ਨੂੰ ਰੋਟੀ ਖਵਾ ਕੇ ਉਹ ਆਪ ਵੀ ਖਾ ਕੇ ਉਹ ਤਿਆਰ ਹੋ ਗਿਆ। ਉਹ ਬੱਚਿਆਂ ਨੂੰ ਲੈ ਕੇ ਦੀਪੀ ਨੂੰ ਕਹਿੰਦਾ ਕਿ ਚੱਲ ਆ ਜਾ, ਬੱਸ ਦਾ ਟਾਈਮ ਹੋ ਗਿਆ। ਦੀਪੀ ਬਾਹਰ ਆਈ ਤਾਂ ਉਸਨੇ ਪੁਰਾਣਾ ਜਿਹਾ ਸੂਟ ਪਾਇਆ ਸੀ। ਤਾਂ ਸਾਹਿਬ ਕਹਿੰਦਾ, ਜੇ ਤੂੰ ਉੱਥੇ ਤਮਾਸ਼ੇ ਵਿਖਾਉਣ ਜਾਣਾ ਤਾਂ ਤੂੰ ਇੱਥੇ ਹੀ ਰਹਿ, ਅਸੀਂ ਜਾ ਆਉਂਦੇ ਹਾਂ। ਮੈਂ ਕਹਿ ਦਾਂਗਾ ਕਿ ਉਹ ਆਪਣੇ ਪੁਰਾਣੇ ਆਸ਼ਿਕ ਨਾਲ ਭੱਜ ਗਈ, ਤੇਰੇ ਭਰਾਵਾਂ ਨੂੰ ਵੀ ਤੇਰੀ ਬਹਾਦਰੀ ਦਾ ਪਤਾ ਲੱਗੇ। ਜੇ ਜਾਣਾ ਹੀ ਤਾਂ ਚੱਜ ਦੇ ਕੱਪੜੇ ਪਾ ਲੈ, ਭਰਾ ਦੇ ਸ਼ਗਨ 'ਤੇ ਚੱਲੀ ਆਂ, ਕਿਸੇ ਦੀ ਮਕਾਨ 'ਤੇ ਨਹੀਂ। ਉੱਥੇ ਜਾ ਕੇ ਮੇਰੇ ਤੇ ਆਪਣੇ ਪਿਓ ਦਾ ਜਲੂਸ ਨਾ ਕੱਢੀਂ, ਸਾਡੀ ਇੱਜ਼ਤ 'ਤੇ ਪਰਦਾ ਪਿਆ ਰਹਿਣ ਦੇਈਂ।
ਦੀਪੀ ਇਹੀ ਤਾਂ ਚਾਹੁੰਦੀ ਸੀ ਕਿ ਸਾਹਿਬ ਉਸ ਨੂੰ ਨਵੇਂ ਕੱਪੜੇ ਪਾਉਣ ਲਈ ਕਹੇ। ਉਹ ਛੇਤੀ-ਛੇਤੀ ਨਵਾਂ ਸੂਟ ਪਾ ਕੇ ਤਿਆਰ ਹੋ ਗਈ। ਉਹ 6 ਵਜੇ ਵਾਲੀ ਬੱਸ ਬੈਠ 11 ਵਜੇ ਨੂੰ ਦੀਪੀ ਦੇ ਪਿੰਡ ਪਹੁੰਚ ਗਏ। ਜੋਗਾ ਸਿੰਘ ਤੇ ਭਜਨ ਕੌਰ ਨੇ ਤਾਂ ਪਹਿਲਾਂ ਹੀ ਉਹਨਾਂ ਦੀ ਰਾਹ ਵੇਖ ਰਹੇ ਸਨ, ਕਿਉਂਕਿ ਪ੍ਰੀਤ ਨੇ ਉਹਨਾਂ ਨੂੰ ਦੱਸਿਆ ਸੀ ਕਿ ਦੀਪ ਕਹਿੰਦੀ ਸੀ ਕਿ ਉਹ ਕੱਲ੍ਹ ਨੂੰ ਆਉਣਗੇ। ਅਜੇ ਸ਼ਗਨ ਵਾਲਿਆਂ ਆਉਣਾ ਸੀ, ਇਸ ਕਰਕੇ ਸਾਰਾ ਮੇਲ ਟੈਂਟ ਵਿੱਚ ਬੈਠਾ ਸ਼ਗਨ ਵਾਲਿਆਂ ਦੀ ਉਡੀਕ ਕਰ ਰਿਹਾ ਸੀ। ਸਾਹਿਬ ਦੀਪੀ ਨੂੰ ਵੇਖ ਸਾਰੇ ਕਹਿਣ ਲੱਗੇ, ਵੇਖੋ ਭੈਣ ਤੇ ਜੀਜਾ ਸਭ ਤੋਂ ਬਾਅਦ ਵਿੱਚ ਆਏ ਨੇ। ਸਾਹਿਬ ਨੂੰ ਸਾਰੇ ਅੱਗੋਂ ਉੱਠ ਕੇ ਮਿਲੇ ਤੇ ਸਭ ਨੂੰ ਮਿਲ ਕੇ ਬੰਦਿਆਂ ਵਿੱਚ ਬੈਠ ਗਿਆ। ਬੱਚਿਆਂ ਨੂੰ ਤਾਂ ਹਰਦੀਪ ਆਪਣੇ ਨਾਲ ਲੈ ਗਈ ਤੇ ਕਹਿੰਦੀ, ਆਜੋ ਤੁਹਾਨੂੰ ਖਾਣ ਨੂੰ ਚੀਜ਼ੀਆਂ ਦਿਆਂ। ਦੀਪੀ ਤਾਏ ਤੇ ਭਰਾਵਾਂ ਨੂੰ ਮਿਲ ਕੇ ਆਪਣੇ ਪਾਪੇ ਕੋਲ ਲੰਘ ਗਈ। ਉਹ ਪਿਓ ਤੋਂ ਵੀ ਅੱਖ ਚੁਰਾ ਰਹੀ ਸੀ। ਜਨਾਨੀਆਂ ਵੱਲ ਆ ਕੇ ਉਹ ਸਾਰਿਆਂ ਨੂੰ ਮਿਲ ਰਹੀ ਸੀ, ਪਰ ਉਸਦੇ ਚਿਹਰੇ 'ਤੇ ਉਹ ਰੌਣਕ ਨਹੀਂ ਸੀ, ਨਾ ਹੀ ਵਿਆਹ ਦਾ ਚਾਅ ਸੀ। ਦੀਪੀ ਨੇ ਤਾਈ ਨੂੰ ਵਧਾਈ ਦਿੱਤੀ ਤਾਂ ਬਚਨ ਕੌਰ ਕਹਿੰਦੀ, ਮੈਂ ਨਹੀਂ ਤੇਰੇ ਨਾਲ ਬੋਲਣਾ, ਅੱਧਾ ਵਿਆਹ ਲੰਘਾ ਕੇ ਆਈ ਆਂ, ਉੱਤੋਂ ਮੂੰਹ ਵੇਖ ਆਪਣਾ ਜਿਵੇਂ ਭਰਾ ਦੇ ਵਿਆਹ ਦਾ ਚਾਅ ਹੀ ਨਾ ਹੋਵੇ। ਦੀਪੀ ਝੂਠਾ ਜਿਹਾ ਹੱਸਦੀ ਹੋਈ ਕਹਿਣ ਲੱਗੀ, ਲੈ ਤਾਈ, ਭਰਾ ਦੇ ਵਿਆਹ ਤੋਂ ਕਿਤੇ ਕਿਹੜਾ ਚਾਅ ਹੁੰਦਾ, ਉਹ ਤਾਂ ਲੰਬੇ ਸਫ਼ਰ ਵਿੱਚ ਥੱਕ ਜਾਈਦਾ, ਸਵੇਰੇ 6 ਵਜੇ ਦੇ ਤੁਰੇ ਆਂ। ਬੇਬੇ ਕਹਿੰਦੀ, ਆਹੋ ਭਾਈ, ਸਫ਼ਰ ਵੀ ਵਾਹਵਾ ਹੀ ਪੈ ਜਾਂਦਾ ਹੈ। ਤੂੰ ਕੱਲ੍ਹ ਕਿਉਂ ਨਹੀਂ ਆਈ ਕੁੜੀਏ? ਬੇਬੇ, ਜਵਾਕਾਂ ਦੇ ਪੇਪਰ ਚੱਲਦੇ ਹਨ, ਇਹਨਾਂ ਨੂੰ ਵੀ ਪਾਪਾ ਨੂੰ ਛੁੱਟੀ ਨਹੀਂ ਮਿਲੀ, ਤਾਂ ਕਰਕੇ ਅੱਜ ਆਏ ਹਾਂ। ਦੀਪੀ ਪ੍ਰੀਤ ਨੂੰ ਮਿਲੀ ਤਾਂ ਸਮਝ ਗਈ ਕਿ ਅਜੇ ਵੀ ਸਭ ਠੀਕ ਨਹੀਂ ਲੱਗਦਾ। ਇੰਨੇ ਨੂੰ ਸ਼ਗਨ ਵਾਲੇ ਆ ਗਏ ਤਾਂ ਸਾਰਿਆਂ ਦਾ ਧਿਆਨ ਉਹਨਾਂ ਵੱਲ ਹੋ ਗਿਆ। ਸ਼ਗਨ ਵਾਲਿਆਂ ਚਾਹ ਪਾਣੀ ਪੀਤਾ, ਪਿੱਛੋਂ ਸਾਰਾ ਮੇਲ ਚਾਹ ਪੀਣ ਲੱਗ ਪਿਆ। ਉਸ ਤੋਂ ਬਾਅਦ ਹਰਦੇਵ ਨੂੰ ਸ਼ਗਨ ਲਾਇਆ ਗਿਆ ਤੇ ਰੋਟੀ ਖਾ ਕੇ ਸ਼ਗਨ ਵਾਲੇ ਚਲੇ ਗਏ। ਬਾਅਦ ਵਿੱਚ ਮੇਲ ਵਾਲੇ ਖਾਣ ਪੀਣ ਲੱਗ ਪਏ। ਭਾਵੇਂ ਫੌਜਾ ਸਿੰਘ ਹੋਰੀਂ ਦੋਵੇਂ ਭਰਾ ਅੰਮ੍ਰਿਤਧਾਰੀ ਪਰਿਵਾਰ ਸੀ, ਪਰ ਕੁਝ ਰਿਸ਼ਤੇਦਾਰ ਪੀਣ ਵਾਲੇ ਵੀ ਸਨ। ਉਹ ਖਾਣ ਪੀਣ ਵਿੱਚ ਮਸਤ ਹਨ। ਹਰਦੇਵ ਦੇ ਮਾਸੀ ਦੇ ਮੁੰਡੇ ਸਾਹਿਬ ਨੂੰ ਵੀ ਪੀਣ ਲਈ ਕਹਿ ਰਹੇ ਸਨ ਤਾਂ ਫੌਜਾ ਸਿੰਘ ਕਹਿੰਦਾ, ਨਾ ਭਾਈ, ਸਾਹਿਬ ਸਿੰਘ ਤਾਂ ਹੱਥ ਵੀ ਨਹੀਂ ਲਾਉਂਦਾ ਇਸ ਚੀਜ਼ ਨੂੰ, ਤੁਸੀਂ ਇਸ ਨੂੰ ਧੱਕਾ ਨਾ ਕਰੋ। ਇਹੋ ਜਿਹੇ ਮੁੰਡੇ ਤਾਂ ਅੱਜ ਕੱਲ੍ਹ ਬਹੁਤ ਘੱਟ ਮਿਲਦੇ ਹਨ। ਸਾਡੀ ਧੀ ਤਾਂ ਕਰਮਾਂ ਵਾਲੀ ਹੈ ਜੋ ਸਾਨੂੰ ਇੰਨਾ ਵਧੀਆ ਪ੍ਰਾਹੁਣਾ ਮਿਲਿਆ ਹੈ। ਜੋਗਾ ਸਿੰਘ ਮਨ ਵਿੱਚ ਸੋਚਦਾ ਹੈ ਕਿ ਸਾਡੀ ਕੁੜੀ ਹੀ ਇਸ ਦੇ ਲਾਇਕ ਨਹੀਂ ਸੀ, ਪ੍ਰਾਹੁਣਾ ਤਾਂ ਲੱਖਾਂ ਵਿੱਚੋਂ ਇੱਕ ਸੀ, ਪਰ ਸਾਡੀ ਕੁੜੀ ਨੇ ਇਸ ਦੀ ਕਦਰ ਕਦੋਂ ਪਾਈ ਹੈ। ਸਾਹਿਬ ਨੂੰ ਚੁੱਪ ਬੈਠਾ ਵੇਖ ਜੋਗਾ ਸਿੰਘ ਦਾ ਮਨ ਭਰ ਆਇਆ ਤੇ ਉਹ ਬੰਦਿਆਂ ਵਿੱਚੋਂ ਉੱਠ ਕੇ ਆਪਣੇ ਘਰ ਨੂੰ ਚਲਾ ਗਿਆ। ਹਰਦੀਪ ਵੇਖਦੀ ਹੈ ਕਿ ਪਾਪਾ ਜੀ ਘਰ ਚਲੇ ਗਏ ਹਨ। ਉਹ ਬੱਚਿਆਂ ਨੂੰ ਲੈ ਕੇ ਘਰ ਆ ਗਈ। ਉਹ ਵੇਖਦੀ ਹੈ ਕਿ ਪਾਪਾ ਜੀ ਆ ਕੇ ਮੰਜੇ 'ਤੇ ਬੈਠ ਕੇ ਮੂੰਹ ਥੱਲੇ ਕਰੀ ਬੈਠੇ ਹਨ। ਉਹ ਜਾਣਬੁੱਝ ਕੇ ਬੱਚਿਆਂ ਨੂੰ ਪਾਪਾ ਜੀ ਕੋਲ ਲੈ ਜਾਂਦੀ ਹੈ ਤੇ ਕਹਿੰਦੀ ਹੈ, ਵੇਖੋ ਨਾਨਾ ਜੀ, ਤੁਸੀਂ ਨਾਨਾ ਜੀ ਕੋਲ ਬੈਠੋ, ਮੈਂ ਤੁਹਾਡੇ ਲਈ ਦੁੱਧ ਲੈ ਕੇ ਆਉਂਦੀ ਹਾਂ। ਉਹ ਬੱਚਿਆਂ ਨੂੰ ਪਾਪਾ ਜੀ ਕੋਲ ਛੱਡ ਆਪ ਰਸੋਈ ਵਿੱਚ ਚਲੀ ਗਈ ਤਾਂ ਜੋ ਪਾਪਾ ਜੀ ਬੱਚਿਆਂ ਨਾਲ ਧਿਆਨੇ ਲੱਗ ਜਾਣ ਤੇ ਇਸ ਟੈਨਸ਼ਨ ਵਿੱਚੋਂ ਨਿਕਲ ਸਕਣ। ਦੀਪੀ ਵੀ ਹਰਦੀਪ ਦੇ ਮਗਰ ਆ ਜਾਂਦੀ ਹੈ ਤਾਂ ਬੱਚਿਆਂ ਨੂੰ ਪਾਪਾ ਜੀ ਕੋਲ ਬੈਠੇ ਵੇਖ ਉਹ ਹਰਦੀਪ ਕੋਲ ਆ ਗਈ। ਹਰਦੀਪ ਨੇ ਬਿਨਾਂ ਬੋਲੇ ਹੀ ਜਦੋਂ ਦੀਪੀ ਦੀਆਂ ਅੱਖਾਂ ਵਿੱਚ ਵੇਖਿਆ ਤਾਂ ਦੀਪੀ ਨੇ ਨੀਵੀਂ ਪਾ ਲਈ, ਕਿਉਂਕਿ ਉਸ ਵਿੱਚ ਹਰਦੀਪ ਦੀਆਂ ਨਜ਼ਰਾਂ ਦਾ ਸਾਹਮਣਾ ਕਰਨ ਦੀ ਹਿੰਮਤ ਨਹੀਂ ਸੀ। ਦੀਪੀ ਜਾਵੇ ਤਾਂ ਕਿੱਥੇ ਜਾਵੇ, ਕਿਸੇ ਵੀ ਉਸ ਨਾਲ ਚੰਗੀ ਤਰ੍ਹਾਂ ਗੱਲ ਨਹੀਂ ਕੀਤੀ। ਉਹ ਸੋਚਦੀ ਹੈ ਕਿ ਪਤਾ ਨਹੀਂ ਕਿਤੇ ਤਾਈ ਹੋਰਾਂ ਨੂੰ ਪਤਾ ਲੱਗ ਗਿਆ ਤਾਂ ਵੀਰਾਂ ਦੇ ਸਾਹਮਣੇ ਕਿਵੇਂ ਜਾਵਾਂਗੀ। ਇੰਨੇ ਨੂੰ ਮਨਪ੍ਰੀਤ ਆ ਜਾਂਦੀ ਹੈ ਤੇ ਦੀਪੀ ਨੂੰ ਜੱਫੀ ਪਾ ਕੇ ਕਹਿੰਦੀ ਹੈ, ਭੈਣੇ, ਮੈਂ ਤਾਂ ਕੰਮ ਵਿੱਚ ਰੁੱਝੀ ਹੋਣ ਕਰਕੇ ਤੈਨੂੰ ਚੰਗੀ ਤਰ੍ਹਾਂ ਮਿਲੀ ਵੀ ਨਹੀਂ। ਮੈਂ ਤਾਂ ਤੈਨੂੰ ਬੁਲਾਉਣ ਆਈ ਸੀ। ਭਾਜੀ ਵੀਰੇ ਨੂੰ ਸ਼ਗਨ ਦੇਣ ਲੱਗੇ ਸੀ, ਤੈਨੂੰ ਵੇਖ ਰਹੇ ਸੀ। ਆਜੋ ਦੋਵੇਂ ਜਾਣੇ ਸ਼ਗਨ ਦੇ ਕੇ ਫੋਟੋ ਖਿਚਾ ਲਓ।
ਖੁਸ਼ਦੀਪ ਹੋਰਾਂ ਨੂੰ ਵੀ ਲੈ ਚੱਲਦੇ ਹਾਂ। ਤੇ ਉਹ ਚਾਚੇ ਕੋਲੋਂ ਦੋਵੇਂ ਬੱਚਿਆਂ ਨੂੰ ਲੈ ਕੇ ਦੀਪੀ ਨੂੰ ਬਾਂਹ ਤੋਂ ਫੜ ਕੇ ਲੈ ਆਉਂਦੀ ਹੈ। ਸਾਹਿਬ ਉਹਨਾਂ ਦੇ ਆਉਂਦਿਆਂ ਨੂੰ ਪਿਆਰ ਦੇ ਕੇ ਕੁਰਸੀ ਤੇ ਬੈਠ ਗਿਆ ਸੀ। ਮਨਪ੍ਰੀਤ ਕਹਿੰਦੀ, ਭਾਜੀ ਤੁਸੀਂ ਇੰਨੀ ਛੇਤੀ ਸ਼ਗਨ ਦੇ ਕੇ ਚਲੇ ਵੀ ਗਏ, ਭੈਣ ਨੂੰ ਉਡੀਕਿਆ ਵੀ ਨਹੀਂ। ਚਲੋ ਇੱਕ ਜੋ ਇਕੱਠੇ ਫੋਟੋ ਕਰਵਾਓ। ਸਾਹਿਬ ਕਹਿੰਦਾ, ਮੈਂ ਹੁਣ ਆ ਕੇ ਬੈਠ ਗਿਆ ਹਾਂ, ਮਨਪ੍ਰੀਤ ਤੂੰ ਦੀਪੀ ਨਾਲ ਫੋਟੋ ਖਿਚਾ ਲੈ। ਮਨਪ੍ਰੀਤ ਤੇ ਦੀਪੀ ਦੋਵੇਂ ਬੱਚਿਆਂ ਨੂੰ ਚੁੱਕ ਕੇ ਫੋਟੋ ਖਿਚਾ ਲੈਂਦੀਆਂ ਹਨ। ਸੁਖਦੇਵ ਤੇ ਪ੍ਰੀਤ ਵੀ ਹਰਦੇਵ ਨੂੰ ਸ਼ਗਨ ਦੇਣ ਆ ਰਹੇ ਸੀ। ਪ੍ਰੀਤ ਵੇਖ ਰਹੀ ਸੀ ਕਿ ਭਾਜੀ ਦੀਪੀ ਤੋਂ ਬਿਨਾਂ ਹੀ ਸ਼ਗਨ ਦੇ ਕੇ ਚਲੇ ਗਏ ਹਨ। ਦੀਪੀ ਦੇ ਦੋਵੇਂ ਜੇਠ ਜਠਾਣੀ ਵੀ ਵਿਆਹ ਤੇ ਆਏ ਹੋਏ ਸਨ। ਦੀਪੀ ਨੂੰ ਇਹ ਸੀ ਕਿ ਇਹਨਾਂ ਨੂੰ ਕੁਝ ਪਤਾ ਨਾ ਲੱਗ ਜਾਵੇ। ਰੋਟੀ ਖਾਣ ਤੋਂ ਬਾਅਦ ਉਹ ਜਾਣ ਲੱਗੇ। ਸਾਹਿਬ ਨੂੰ ਕਹਿੰਦੇ ਕਿ ਆਪਣੀ ਪ੍ਰੀਤੀ ਦਾ ਵਿਆਹ ਵੀ ਪੱਕਾ ਕਰ ਦਿੱਤਾ ਹੈ, ਘਰ ਆਓਗੇ ਤਾਂ ਤੁਹਾਡੇ ਕਾਰਡ ਦਿਆਂਗੇ। ਉਹਨਾਂ ਦੇ ਜਾਣ ਤੋਂ ਬਾਅਦ ਦੀਪੀ ਸੋਚਦੀ ਹੈ, ਚੰਗਾ ਇਹ ਚਲੇ ਗਏ, ਸਾਹਿਬ ਜੀ ਨੇ ਉਹਨਾਂ ਨੂੰ ਕੁਝ ਨਹੀਂ ਦੱਸਿਆ, ਉਹਨਾਂ ਤਾਂ ਘਰ ਜਾ ਰੌਲਾ ਪਾ ਦੇਣਾ ਸੀ ਤੇ ਮੇਰੀ ਸੱਸ ਦਾ ਕੀ ਪਤਾ ਭੂਆ ਨੂੰ ਦੱਸ ਦਿੰਦੀ। ਸਾਰੇ ਰੋਟੀ ਖਾਣ ਤੋਂ ਬਾਅਦ ਆ ਕੇ ਕਮਰਿਆਂ ਵਿੱਚ ਬੈਠ ਗਏ। ਸਾਹਿਬ ਵੀ ਜੋਗਾ ਸਿੰਘ ਨਾਲ ਘਰ ਆ ਗਿਆ। ਦੀਪੀ ਦਾ ਘਰ ਆਉਣ ਨੂੰ ਦਿਲ ਨਹੀਂ ਕਰ ਰਿਹਾ ਸੀ। ਉਹ ਅਜੇ ਉੱਥੇ ਹੀ ਬੈਠੀ ਸੀ ਕਿ ਪ੍ਰੀਤ ਉਸ ਨੂੰ ਪਾਸੇ ਕਰਕੇ ਕਹਿੰਦੀ, ਦੀਪੀ ਗੱਲ ਜ਼ਿਆਦਾ ਹੀ ਵਿਗੜ ਗਈ ਜਾਪਦੀ ਹੈ। ਤਾਂ ਦੀਪੀ ਨੇ ਹਾਂ ਵਿੱਚ ਸਿਰ ਹਿਲਾ ਦਿੱਤਾ। ਪ੍ਰੀਤ ਕਹਿੰਦੀ, ਤੂੰ ਆਪਣੇ ਘਰ ਚੱਲ, ਮੈਂ ਉੱਥੇ ਹੀ ਆਉਂਦੀ ਹਾਂ। ਪ੍ਰੀਤ ਮੌਕਾ ਵੇਖ ਕੇ ਦੀਪੀ ਦੇ ਮਗਰ ਚਲੀ ਗਈ ਤੇ ਉਸ ਨੂੰ ਅਲੱਗ ਬਿਠਾ ਕੇ ਕਹਿੰਦੀ, ਦੀਪੀ ਮੈਨੂੰ ਸਾਰੀ ਗੱਲ ਸੱਚੋ ਸੱਚ ਦੱਸ ਕਿ ਕੀ ਹੋਇਆ ਸੀ। ਜੇ ਚਾਹੁੰਦੀ ਹੈ ਕਿ ਸਭ ਕੁਝ ਠੀਕ ਹੋ ਜਾਵੇ ਤਾਂ ਬਿਲਕੁਲ ਝੂਠ ਨਾ ਬੋਲੀਂ। ਜੇ ਵਿਆਹ ਵਿੱਚ ਤੁਸੀਂ ਇਸ ਤਰ੍ਹਾਂ ਦੂਰ ਦੂਰ ਰਹੇ ਤਾਂ ਸਭ ਨੂੰ ਸ਼ੱਕ ਹੋ ਜਾਣਾ, ਤੇਰੇ ਭਰਾਵਾਂ ਵੀ ਪੁੱਛਣ ਲੱਗ ਪੈਣਾ ਕਿ ਕੀ ਗੱਲ ਹੈ। ਦੀਪੀ ਨੇ ਸਾਰੀ ਗੱਲ ਪ੍ਰੀਤ ਨੂੰ ਦੱਸੀ ਤਾਂ ਉਹ ਕਹਿੰਦੀ ਕਿ ਦੀਪੀ ਤੂੰ ਸ਼ੁਰੂ ਤੋਂ ਹੀ ਗਲਤੀਆਂ ਕਰਦੀ ਆਈ, ਪਰ ਹੁਣ ਤਾਂ ਤੂੰ ਹੱਦ ਹੀ ਕਰ ਦਿੱਤੀ। ਸਾਹਿਬ ਭਾਜੀ ਤਾਂ ਦੇਵਤਾ ਸੀ ਤੇ ਉਸ ਨੂੰ ਹੀ ਧੋਖਾ ਦੇਣ ਲੱਗ ਗਈ। ਭਾਜੀ ਦਾ ਮੰਨਣਾ ਤਾਂ ਔਖਾ ਹੀ, ਪਰ ਮੈਂ ਕੋਸ਼ਿਸ਼ ਕਰਕੇ ਵੇਖਦੀ ਹਾਂ, ਜੇ ਨਾ ਗੱਲ ਬਣੀ ਤਾਂ ਤੇਰੇ ਵੀਰ ਨੂੰ ਕਹਾਂਗੀ। ਦੀਪੀ ਕਹਿੰਦੀ, ਨਾ ਭੈਣੇ, ਵੀਰ ਨੂੰ ਕੁਛ ਨਾ ਦੱਸੀਂ, ਤੈਨੂੰ ਉਹਨਾਂ ਦੇ ਗੁੱਸੇ ਦਾ ਪਤਾ ਤਾਂ ਹੈ, ਉਹ ਮੈਨੂੰ ਹੀ ਕਹਿਣਗੇ। ਸਾਹਿਬ ਤੇ ਫੁੱਫੜ ਜੋਗਾ ਸਿੰਘ ਦੇ ਘਰ ਬੈਠੇ ਹੋਏ ਸਨ। ਦੋਵੇਂ ਭੂਆ ਦੇ ਨੂੰਹ ਪੁੱਤਰ ਵੀ ਇੱਧਰ ਹੀ ਬੈਠੇ ਸਨ। ਇਸ ਕਰਕੇ ਪ੍ਰੀਤ ਇੰਨੇ ਮੇਲ ਵਿੱਚ ਸਾਹਿਬ ਕੋਲ ਕੋਈ ਗੱਲ ਨਾ ਕਰ ਸਕਦੀ। ਆਪਣੇ ਘਰ ਦੀ ਸਾਰੀ ਜ਼ਿੰਮੇਵਾਰੀ ਵੀ ਪ੍ਰੀਤ ਦੀ ਸੀ। ਬਚਨ ਕੌਰ ਉਸ ਨੂੰ ਘੜੀ ਮੁੜੀ ਕੋਈ ਨਾ ਕੋਈ ਗੱਲ ਪੁੱਛਦੀ ਸੀ, ਇਸ ਲਈ ਉਹ ਆਪਣੇ ਘਰ ਆ ਜਾਂਦੀ। ਸ਼ਾਮ ਨੂੰ ਡੀਜੇ ਲੱਗ ਗਿਆ, ਸਾਰੇ ਭੰਗੜਾ ਪਾਉਣ ਲੱਗ ਪਏ। ਜਾਗੋ ਦੀਆਂ ਤਿਆਰੀਆਂ ਹੋ ਰਹੀਆਂ ਸੀ। ਸਾਰਾ ਮੇਲ ਫੌਜਾ ਸਿੰਘ ਦੇ ਘਰ ਵਿਹੜੇ 'ਚ ਲੱਗੇ ਟੈਂਟ ਵਿੱਚ ਆ ਬੈਠਾ। ਇੱਕ ਪਾਸੇ ਖਾਣ ਪੀਣ ਦਾ ਸਮਾਨ ਟੇਬਲ 'ਤੇ ਲੱਗ ਗਿਆ। ਮੁੰਡੇ ਭੰਗੜਾ ਪਾ ਰਹੇ ਸਨ, ਨਾਲ ਦੀ ਨਾਲ ਖਾਣ ਪੀਣ ਵੀ ਚੱਲ ਰਿਹਾ ਸੀ। ਮਨਜੀਤ ਆਪਣੇ ਭਰਾਵਾਂ ਹਰਦੇਵ ਸੁਖਦੇਵ ਕੋਲ ਬੈਠਾ ਸੀ, ਪਰ ਜੋਗਾ ਸਿੰਘ ਦਾ ਬਾਕੀ ਪਰਿਵਾਰ ਤੇ ਸਾਹਿਬ, ਦੀਪੀ ਅਜੇ ਤੱਕ ਨਹੀਂ ਆਏ ਸਨ। ਵੱਡੀ ਭੂਆ ਕਹਿੰਦੀ, ਕੀ ਗੱਲ ਹੋ ਗਈ, ਜੋਗੇ ਦਾ ਟੱਬਰ ਅਜੇ ਤੱਕ ਨਹੀਂ ਆਇਆ, ਕਿਤੇ ਉਹ ਨਾਰਾਜ਼ ਤਾਂ ਨਹੀਂ ਹੋ ਗਈ? ਬਚਨ ਕੌਰ ਕਹਿੰਦੀ, ਨਾਰਾਜ਼ ਕਾਹਤੋਂ ਹੋਣਾ ਹੈ, ਚੰਗੇ ਭਲੇ ਖਾ ਪੀ ਕੇ ਗਏ ਨੇ, ਨਿਆਣਿਆਂ ਨਾਲ ਕੁੜੀਆਂ ਤਿਆਰ ਹੁੰਦੀਆਂ ਟਾਈਮ ਲਗਾ ਦਿੰਦੀਆਂ ਹਨ। ਪ੍ਰੀਤ ਕਹਿੰਦੀ, ਭੂਆ ਜੀ ਮੈਂ ਉਹਨਾਂ ਨੂੰ ਲੈ ਕੇ ਆਉਂਦੀ ਹਾਂ। ਤੇ ਉਹ ਭੂਆ ਘਰ ਚਲੀ ਗਈ। ਹਰਦੀਪ ਬੱਚਿਆਂ ਨੂੰ ਤਿਆਰ ਕਰ ਰਹੀ ਸੀ। ਭਜਨ ਕੌਰ ਦੀਪੀ ਨੂੰ ਗੁੱਸੇ ਨਾਲ ਬੋਲ ਰਹੀ ਸੀ। ਜੋਗਾ ਸਿੰਘ ਤੇ ਸਾਹਿਬ ਚੁੱਪਚਾਪ ਬੈਠੇ ਸਨ। ਪ੍ਰੀਤ ਕਹਿੰਦੀ, ਫੁੱਫੜ ਜੀ ਉੱਪਰ ਤਾਂ ਸਾਰੇ ਤੁਹਾਨੂੰ ਉਡੀਕ ਰਹੇ ਹਨ। ਭੂਆ ਚਲੋ ਉੱਧਰ ਤੁਸੀਂ, ਅਜੇ ਤੱਕ ਤੁਸੀਂ ਆਏ ਨਹੀਂ। ਜੋਗਾ ਸਿੰਘ ਤੇ ਸਾਹਿਬ ਉੱਠ ਕੇ ਜਾਣ ਲੱਗੇ ਤਾਂ ਪ੍ਰੀਤ ਕਹਿੰਦੀ, ਭਾਜੀ ਜਾਗੋ ਤੇ ਸਾਰਿਆਂ ਨੇ ਕੁੜਤੇ ਪਜਾਮੇ ਪਾਉਣੇ ਹਨ, ਤੁਸੀਂ ਵੀ ਚੇਂਜ ਕਰ ਲਓ। ਭੂਆ ਫੁੱਫੜ ਜੀ ਤੁਸੀਂ ਚਲੋ, ਮੈਂ ਇਹਨਾਂ ਨੂੰ ਤਿਆਰ ਕਰਾ ਕੇ ਆਉਂਦੀ ਹਾਂ।
ਹਰਦੀਪ ਨੇ ਬੱਚੇ ਤਿਆਰ ਕੀਤੇ ਤਾਂ ਪ੍ਰੀਤ ਕਹਿੰਦੀ, ਤੂੰ ਬੱਚਿਆਂ ਨੂੰ ਭੂਆ ਕੋਲ ਛੱਡ ਆ, ਫਿਰ ਆ ਕੇ ਤਿਆਰ ਹੋ ਜਾਵੀਂ। ਹਾਂ, ਨਾਲੇ ਭਾਜੀ ਲਈ ਵਧੀਆ ਜਿਹੀ ਚਾਹ ਬਣਾ ਕੇ ਲਿਆ ਤੇ ਨਾਲ ਮਠਾਈ ਵੀ ਲੈ ਆਵੀਂ। ਸਭ ਦੇ ਜਾਣ ਤੋਂ ਬਾਅਦ ਪ੍ਰੀਤ ਸਾਹਿਬ ਨੂੰ ਪੁੱਛਦੀ ਹੈ, ਭਾਜੀ, ਤੁਹਾਡੇ ਦੋਵਾਂ ਵਿੱਚ ਕੀ ਗੱਲ ਹੋਈ? ਤੁਹਾਡੇ ਦੋਵਾਂ ਵਿੱਚ ਕਿੰਨਾ ਪਿਆਰ ਸੀ। ਯਕੀਨ ਨਹੀਂ ਹੁੰਦਾ ਕਿ ਤੁਹਾਡੇ ਵਿੱਚ ਇਹ ਸਭ ਕੀ ਹੋ ਰਿਹਾ ਹੈ। ਸਾਹਿਬ ਕਹਿੰਦਾ ਕਿ ਪ੍ਰੀਤ, ਮੇਰੇ ਤੋਂ ਕੀ ਪੁੱਛਦੀ ਹੈ, ਇਹ ਤੂੰ ਆਪਣੀ ਭੈਣ ਤੋਂ ਪੁੱਛਣਾ ਸੀ। ਪ੍ਰੀਤ ਨੇ ਕਿਹਾ, ਭਾਜੀ, ਉਸ ਤੋਂ ਤਾਂ ਮੈਂ ਪੁੱਛ ਲਿਆ, ਆਪਣੀ ਗਲਤੀ ਤੇ ਬਹੁਤ ਪਛਤਾ ਰਹੀ ਹੈ। ਮੇਰੇ ਕੋਲ ਟਾਈਮ ਘੱਟ ਹੈ, ਘਰ ਬਹੁਤ ਸਾਰੇ ਕੰਮ ਹਨ। ਮੈਂ ਤੁਹਾਨੂੰ ਥੋੜ੍ਹੇ ਸ਼ਬਦਾਂ ਵਿੱਚ ਇੱਕ ਗੱਲ ਕਹਿਣਾ ਚਾਹੁੰਦੀ ਹਾਂ। ਦੀਪੀ ਨੇ ਗਲਤੀ ਤਾਂ ਬਹੁਤ ਵੱਡੀ ਕੀਤੀ ਹੈ, ਪਰ ਉਸ ਨੂੰ ਪਛਤਾਵਾ ਵੀ ਬਹੁਤ ਹੈ। ਤੁਸੀਂ ਉਸ ਨੂੰ ਆਪਣੇ ਬੱਚਿਆਂ ਕਰਕੇ ਮਾਫ਼ ਕਰ ਦਿਓ। ਪ੍ਰੀਤ, ਮਾਫ਼ੀ ਗਲਤੀ ਦੀ ਹੁੰਦੀ, ਗੁਨਾਹ ਦੀ ਨਹੀਂ। ਦੀਪੀ ਨੇ ਗਲਤੀ ਨਹੀਂ ਕੀਤੀ, ਗੁਨਾਹ ਕੀਤਾ ਹੈ। ਤੈਨੂੰ ਉਹਨੇ ਸਭ ਕੁਝ ਨਹੀਂ ਦੱਸਿਆ ਹੋਣਾ। ਇਸ ਨੇ ਉਸ ਆਦਮੀ ਦੁਆਰਾ ਲਿਆਂਦੀਆਂ ਬੇਹੋਸ਼ੀ ਦੀਆਂ ਗੋਲੀਆਂ ਦੁੱਧ 'ਚ ਪਾ ਕੇ ਮੈਨੂੰ ਦਿੱਤੀਆਂ। ਮੈਨੂੰ ਭਾਵੇਂ ਕੁਝ ਹੋ ਜਾਂਦਾ ਕੱਲ੍ਹ ਨੂੰ, ਇਹਦਾ ਕੀ ਇਤਬਾਰ ਹੈ? ਇਹੋ ਜਿਹੀਆਂ ਤਾਂ ਆਪਣੇ ਜਵਾਕ ਵੀ ਮਾਰ ਦਿੰਦੀਆਂ ਨੇ। ਮੈਂ ਤਾਂ ਪਾਪਾ ਜੀ ਕਰਕੇ ਇਹਨੂੰ ਘਰ ਰੱਖ ਲਿਆ, ਪਰ ਮੈਂ ਇਸ ਨਾਲ ਕੋਈ ਰਿਸ਼ਤਾ ਨਹੀਂ ਰੱਖ ਸਕਦਾ। ਆਪਣੇ ਬੱਚਿਆਂ ਨੂੰ ਵੀ ਮੈਂ ਬਹੁਤ ਚੰਗੀ ਤਰ੍ਹਾਂ ਸੰਭਾਲ ਰਿਹਾ ਹਾਂ। ਮੈਨੂੰ ਇਸ ਦੀ ਕੋਈ ਲੋੜ ਨਹੀਂ। ਭਾਜੀ, ਤੁਸੀਂ ਦੀਪੀ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੁੰਦੇ ਤਾਂ ਨਾ ਰੱਖੋ, ਪਰ ਫੁੱਫੜ ਜੀ ਦੀ ਇੱਜ਼ਤ ਲਈ ਵਿਆਹ ਵਿੱਚ ਉਸ ਤੋਂ ਦੂਰ ਦੂਰ ਨਾ ਰਹੋ। ਲੋਕ ਸਵਾਲ ਪੁੱਛਣ ਲੱਗ ਪੈਣ। ਜੇ ਲੋਕਾਂ ਨੂੰ ਪਤਾ ਲੱਗ ਗਿਆ ਤਾਂ ਫਿਰ ਘਰ ਰੱਖਣ ਦਾ ਕੀ ਫਾਇਦਾ? ਇਸ ਨਾਲੋਂ ਤਾਂ ਤੁਸੀਂ ਉਸ ਨੂੰ ਘਰ ਰੱਖਦੇ ਹੀ ਨਾ। ਬਾਕੀ ਤੁਹਾਡੀ ਮਰਜ਼ੀ ਹੈ, ਪਰ ਜੇ ਰਾਤ ਨੂੰ ਜਾਗੋ ਵਿੱਚ ਇਕੱਠੇ ਹੋ ਜਾਓ ਤੇ ਕੱਲ੍ਹ ਨੂੰ ਬਰਾਤ ਵਿੱਚ ਕੁੜੀ ਮੁੰਡੇ ਨੂੰ ਸ਼ਗਨ ਦੋਵੇਂ ਇਕੱਠੇ ਦੇ ਲਵੋ ਤਾਂ ਕਿਸੇ ਨੂੰ ਕੁਝ ਪਤਾ ਨਾ ਲੱਗੇਗਾ। ਹਰਦੀਪ ਚਾਹ ਲੈ ਆਈ ਤਾਂ ਪ੍ਰੀਤ ਕਹਿੰਦੀ, ਚੰਗਾ ਭਾਜੀ, ਮੈਂ ਚੱਲਦੀ ਹਾਂ, ਤੁਸੀਂ ਚਾਹ ਪੀ ਕੇ ਆ ਜਾਓ, ਸਾਰੇ ਤੁਹਾਨੂੰ ਉਡੀਕ ਰਹੇ ਹਨ। ਆਉਣ ਲੱਗੀ ਉਹ ਦੀਪੀ ਨੂੰ ਕਹਿੰਦੀ ਹੈ ਕਿ ਸਾਹਿਬ ਭਾਜੀ ਤਿਆਰ ਹੋ ਰਹੇ ਹਨ, ਛੇਤੀ ਛੇਤੀ ਤਿਆਰ ਹੋ ਜਾ, ਜਦੋਂ ਉਹ ਆਉਣਗੇ ਤਾਂ ਤੂੰ ਵੀ ਉਹਨਾਂ ਦੇ ਮਗਰ ਹੀ ਆ ਜਾਵੀਂ। ਪ੍ਰੀਤ ਘਰ ਆਈ ਤਾਂ ਬਚਨ ਕੌਰ ਕਹਿੰਦੀ, ਪ੍ਰੀਤ, ਤੇਰੇ ਵਾਲੀ ਹੱਦ ਹੋਈ ਪਈ ਹੈ, ਇੰਨਾ ਟਾਈਮ ਲਾ ਆਈ ਹੈ, ਸੁਖਦੇਵ ਤੈਨੂੰ ਲੱਭਦਾ ਪਿਆ ਸੀ, ਉਸ ਨੂੰ ਕੁਝ ਪੈਸੇ ਚਾਹੀਦੇ ਸਨ। ਮੰਮੀ ਜੀ, ਉਹ ਦੀਪੀ ਮੈਨੂੰ ਸੂਟ ਦਿਖਾਉਣ ਲੱਗ ਪਈ, ਵੇਖੀਂ ਭੈਣੇ ਜਾਗੋ ਤੇ ਕਿਹੜਾ ਪਾਵਾਂ, ਤਾਂ ਕਰਕੇ ਜ਼ਿਆਦਾ ਟਾਈਮ ਲੱਗ ਗਿਆ। ਸਾਹਿਬ ਤਿਆਰ ਹੋ ਤਾਏ ਘਰ ਆਉਣ ਲੱਗਾ ਤਾਂ ਪ੍ਰੀਤ ਦੇ ਕਹੇ ਮੁਤਾਬਕ ਦੀਪੀ ਵੀ ਉਸਦੇ ਮਗਰ ਆ ਗਈ। ਸਾਰੇ ਭੰਗੜਾ ਪਾ ਰਹੇ ਸਨ ਤੇ ਸੁਖਦੇਵ ਉਹਨਾਂ ਨੂੰ ਵੇਖ ਕੇ ਸਾਹਿਬ ਤੇ ਦੀਪੀ ਦੋਵਾਂ ਦੇ ਗਲ ਦੁਆਲੇ ਬਾਹਾਂ ਪਾ ਭੰਗੜੇ ਵਿੱਚ ਲੈ ਆਇਆ ਤੇ ਕਹਿੰਦਾ, ਭੈਣ ਤੇ ਭਾਜੀ ਨੇ ਸਵੇਰ ਦਾ ਭੰਗੜਾ ਨਹੀਂ ਪਾਇਆ। ਉਹ ਦੋਵਾਂ ਦੇ ਹੱਥ ਫੜ ਉਹਨਾਂ ਨੇ ਭੰਗੜਾ ਪਾਉਣ ਲੱਗਾ। ਸਾਹਿਬ ਵੀ ਉਸ ਦੇ ਨਾਲ ਭੰਗੜਾ ਪਾਉਣ ਲੱਗ ਪਿਆ, ਪਰ 2 ਕੁ ਮਿੰਟ ਬਾਅਦ ਉਹ ਆ ਕੇ ਹਰਦੇਵ ਕੋਲ ਕੁਰਸੀ ਤੇ ਬੈਠ ਗਿਆ। ਦੀਪੀ ਵੀ ਆ ਕੇ ਭੂਆ ਕੋਲ ਬੈਠ ਗਈ ਤਾਂ ਤਾਰੋ ਕਹਿੰਦੀ, ਕੀ ਗੱਲ ਦੀਪੀ, ਸਾਹਿਬ ਨੂੰ ਕੀ ਕਰ ਦਿੱਤਾ ਈ ਤੂੰ? ਕਿਸੇ ਨਾਲ ਚੰਗੀ ਤਰ੍ਹਾਂ ਬੋਲਦਾ ਹੀ ਨਹੀਂ, ਪਹਿਲਾਂ ਤਾਂ ਬਥੇਰਾ ਹਾਸਾ ਠੱਠਾ ਕਰਦਾ ਰਹਿੰਦਾ ਸੀ। ਦੀਪੀ ਦੇ ਕੁਝ ਬੋਲਣ ਤੋਂ ਪਹਿਲਾਂ ਹੀ ਪ੍ਰੀਤ ਕਹਿੰਦੀ, ਭੂਆ ਜੀ, ਮੈਂ ਤਾਂ ਪਹਿਲੇ ਵੀ ਕਦੇ ਭਾਜੀ ਨੂੰ ਜ਼ਿਆਦਾ ਬੋਲਦੇ ਨਹੀਂ ਵੇਖਿਆ, ਮੈਨੂੰ ਲੱਗਦਾ ਹੈ ਫੌਜੀ ਬੰਦੇ ਘੱਟ ਬੋਲਦੇ ਹਨ। ਤਾਰੋ ਨੇ ਕਹਿੰਦੀ, ਤੇਰਾ ਸਹੁਰਾ ਵੀ ਤਾਂ ਫੌਜੀ ਹੈ, ਉਹ ਕੋਈ ਘੱਟ ਬੋਲਦਾ ਹੈ? ਉਹ ਤਾਂ ਕਿਸੇ ਨੂੰ ਗੱਲ ਨਹੀਂ ਕਰਨ ਦਿੰਦਾ।
ਪ੍ਰੀਤ ਹੱਸਦੀ ਹੋਈ ਕਹਿੰਦੀ ਹੈ ਕਿ ਉਹਨਾਂ ਨੂੰ ਤਾਂ ਮੰਮੀ ਨੇ ਗੱਲਾਂ ਸੁਣਾ ਕੇ ਬੋਲਣਾ ਲਗਾ ਦਿੱਤਾ। ਸਾਰਾ ਦਿਨ ਮੰਮੀ ਉਹਨਾਂ ਨਾਲ ਲੱਗੇ ਰਹਿੰਦੇ ਹਨ, ਫਿਰ ਪਾਪਾ ਜੀ ਨੂੰ ਵੀ ਬੋਲਣਾ ਪੈਂਦਾ ਹੈ। ਦੀਪੀ, ਚੱਲ ਆਪਾਂ ਮਾਮੀਆਂ ਨੂੰ ਕਹਿੰਦੇ ਹਾਂ। ਜਾਗੋ ਦੀ ਤਿਆਰੀ ਕਰਨ ਤੇ ਪ੍ਰੀਤ ਦੀਪੀ ਨੂੰ ਆਪਣੇ ਨਾਲ ਲੈ ਜਾਂਦੀ ਹੈ। ਉਹ ਉਸ ਨੂੰ ਆਪਣੇ ਕਮਰੇ ਵਿੱਚ ਲੈ ਗਈ ਤੇ ਅੰਦਰੋਂ ਕੁੰਡੀ ਲਾ ਲਈ ਤਾਂ ਕੋਈ ਆ ਨਾ ਜਾਵੇ। ਪ੍ਰੀਤ ਦੀਪੀ ਨੂੰ ਕਹਿੰਦੀ ਹੈ ਕਿ ਮੈਂ ਤੈਨੂੰ ਕਿਹਾ ਸੀ ਕਿ ਮੇਰੇ ਤੋਂ ਕੋਈ ਗੱਲ ਲੁਕੋਈਂ ਨਾ, ਸਭ ਕੁਝ ਸੱਚੋ ਸੱਚ ਦੱਸੀਂ, ਪਰ ਤੂੰ ਤਾਂ ਮੈਨੂੰ ਅੱਧੀਆਂ ਗੱਲਾਂ ਦੱਸੀਆਂ ਹੀ ਨਹੀਂ। ਮੈਨੂੰ ਭਾਜੀ ਨੇ ਦੱਸਿਆ ਕਿ ਤੂੰ ਉਹਨਾਂ ਨੂੰ ਬੇਹੋਸ਼ੀ ਦੀਆਂ ਦਵਾਈਆਂ ਦਿੰਦੀ ਰਹੀ। ਤੇਰੀ ਜਮਾਂ ਹੀ ਬੁੱਧੀ ਭ੍ਰਿਸ਼ਟ ਹੋ ਗਈ ਸੀ। ਭੈਣੇ, ਮੈਂ ਕੀ ਕਰਦੀ, ਉਸਨੇ ਆਪ ਆਪਣੇ ਨਾਲ ਮੇਰੀਆਂ ਫੋਟੋਆਂ ਖਿੱਚ ਲਈਆਂ ਸਨ। ਉਹ ਮੈਨੂੰ ਕਹਿੰਦਾ ਸੀ ਕਿ ਮੇਰੇ ਕੋਲ ਨਾ ਆਈਂ, ਜੇ ਮੇਰੇ ਕੋਲ ਨਾ ਆਈ ਤਾਂ ਮੈਂ ਤੇਰੀਆਂ ਫੋਟੋਆਂ ਸਾਹਿਬ ਨੂੰ ਦਿਖਾ ਦਿਆਂਗਾ। ਪ੍ਰੀਤ ਨੇ ਕਿਹਾ, ਤੇਰਾ ਦਿਮਾਗ ਨਹੀਂ ਹੈ, ਤੂੰ ਉਹਦੇ ਨਾਲ ਫੋਟੋ ਕਿਵੇਂ ਖਿਚਵਾ ਲਈਆਂ? ਤੂੰ ਤਾਂ ਉਹਦੇ ਤੋਂ ਡਰਦੀ ਸਭ ਕੁਝ ਕਰਨ ਨੂੰ ਤਿਆਰ ਹੋ ਗਈ। ਜਿਹਦੇ ਨਾਲ ਤੂੰ ਲਾਵਾਂ ਲਈਆਂ, ਉਸ ਨੂੰ ਬੇਹੋਸ਼ੀ ਦੀਆਂ ਦਵਾਈਆਂ ਦਿੰਦੀ ਰਹੀ। ਜੇ ਭਾਜੀ ਚੌਕਸੀ ਨਾ ਵਰਤਦਾ ਤੇ ਗੋਲੀਆਂ ਵਾਲਾ ਦੁੱਧ ਪੀ ਲੈਂਦਾ ਤਾਂ ਤੇਰੀ ਇੱਜ਼ਤ ਤਾਂ ਉਸਨੇ। ਸ਼ਰਮ ਆਉਂਦੀ ਹੈ ਇਹ ਗੱਲ ਸੁਣ ਕੇ ਵੀ। ਉਹ ਹੁਣ ਤੈਨੂੰ ਕਿਵੇਂ ਨਾਲ ਰੱਖ ਲਵੇ? ਮੇਰੀ ਗੱਲ ਸੁਣ, ਭਾਜੀ ਨੇ ਤੈਨੂੰ ਘਰ ਵਿੱਚ ਰਹਿਣ ਦਿੱਤਾ। ਹੁਣ ਜੇ ਮਾੜੀ ਮੋਟੀ ਅਕਲ ਹੈ ਤਾਂ ਉਸਨੂੰ ਵਰਤ ਕੇ ਤੂੰ ਮੁੜ ਤੋਂ ਭਾਜੀ ਦੇ ਦਿਲ ਵਿੱਚ ਜਗ੍ਹਾ ਬਣਾਉਣ ਦੀ ਕੋਸ਼ਿਸ਼ ਕਰ। ਉਹ ਭਾਵੇਂ ਤੈਨੂੰ ਜੋ ਮਰਜ਼ੀ ਕਹੀ ਜਾਵੇ, ਉਹਨਾਂ ਦੀ ਰੋਟੀ ਪਕਾ, ਕੱਪੜੇ ਧੋ ਕੇ ਪ੍ਰੈਸ ਕਰਕੇ ਦੇ। ਜੋ ਉਹਨਾਂ ਨੂੰ ਚੰਗਾ ਲੱਗਦਾ ਉਹੀ ਕਰ, ਤਾਂ ਸ਼ਾਇਦ ਤੇਰਾ ਖਰਾਬ ਹੋਇਆ ਰਿਸ਼ਤਾ ਕੁਝ ਠੀਕ ਹੋ ਜਾਵੇ। ਜੋ ਉਹਨਾਂ ਨੂੰ ਚੰਗਾ ਲੱਗਦਾ ਉਹੀ ਕਰ, ਪਰ ਇਹੋ ਜਿਹੀ ਹਰਕਤ ਭੁੱਲ ਕੇ ਵੀ ਦੁਬਾਰਾ ਨਾ ਕਰੀਂ। ਦੀਪੀ ਚੁੱਪ ਕਰਕੇ ਬੈਠੀ ਪ੍ਰੀਤ ਦੀਆਂ ਗੱਲਾਂ ਸੁਣ ਰਹੀ ਸੀ। ਸਿਰ ਹਿਲਾਈ ਜਾਂਦੀ ਤਾਂ ਪ੍ਰੀਤ ਕਹਿੰਦੀ, ਹੁਣ ਰਾਤ ਨੂੰ ਜਾਗੋ ਤੇ ਭਾਜੀ ਦੇ ਨਾਲ ਹੀ ਰਹੀਂ, ਸਾਰਿਆਂ ਦੇ ਸਾਹਮਣੇ ਤੈਨੂੰ ਕੁਛ ਨਹੀਂ ਕਹਿਣ ਲੱਗੇ। ਸੁਖਦੇਵ ਨੇ ਆ ਕੇ ਦਰਵਾਜ਼ਾ ਖੜਕਾਇਆ ਤਾਂ ਪ੍ਰੀਤ ਨੇ ਦਰਵਾਜ਼ਾ ਖੋਲ੍ਹਿਆ ਤੇ ਕਹਿੰਦੀ, ਅਸੀਂ ਤਿਆਰ ਹੋ ਰਹੀਆਂ ਸੀ। ਸੁਖਦੇਵ ਪ੍ਰੀਤ ਨੂੰ ਵੇਖ ਕੇ ਕਹਿੰਦਾ, ਆਪ ਤਾਂ ਵੇਖ ਕਿਵੇਂ ਸਜ ਗਈ, ਮੈਂ ਵੀ ਤਿਆਰ ਹੋਣਾ ਏ, ਮੇਰਾ ਕੁੜਤਾ ਪਜਾਮਾ ਤੇ ਜੈਕਟ ਵੀ ਦੇ ਦੇ। ਦੀਪੀ, ਤੂੰ ਬੜੀ ਚੁੱਪ ਜਿਹੀ ਬੈਠੀ ਆਂ, ਤੇਰੀ ਭੈਣ ਤੇਰੇ ਨਾਲ ਲੜ ਤਾਂ ਨਹੀਂ ਪਈ? ਦੀਪੀ ਝੂਠਾ ਜਿਹਾ ਹਾਸਾ ਹੱਸਦੀ ਹੋਈ ਕਹਿੰਦੀ ਹੈ, ਨਹੀਂ ਵੀ, ਮੈਂ ਤਾਂ ਥੱਕੀ ਹੋਣ ਕਰਕੇ ਥੋੜ੍ਹਾ ਸੌ ਗਈ ਸੀ, ਇਸ ਕਰਕੇ ਸੁਸਤੀ ਪੈ ਗਈ, ਹੁਣ ਜਾ ਕੇ ਚਾਹ ਪੀਂਦੀ ਹਾਂ। ਦੀਪੀ ਤੇ ਪ੍ਰੀਤ ਬਾਹਰ ਗਈਆਂ ਤੇ ਦੀਪੀ ਦੇ ਬੱਚੇ ਤੇ ਪ੍ਰੀਤ ਦੀ ਬੇਟੀ ਬਾਹਰ ਖੇਡ ਰਹੇ ਸਨ। ਦੀਪੀ ਸੋਚਦੀ ਹੈ ਕਿ ਹੁਣ ਸਾਹਿਬ ਜੀ ਸਾਹਮਣੇ ਨਹੀਂ ਹਨ, ਮੈਂ ਬੱਚਿਆਂ ਨੂੰ ਪਿਆਰ ਕਰ ਲਵਾਂ। ਉਹ ਜਾ ਕੇ ਸੁਖਦੀਪ ਨੂੰ ਫੜਨ ਲੱਗੀ ਤਾਂ ਉਹ ਅੱਗੇ ਭੱਜ ਗਈ। ਕਹਿੰਦੀ, ਮੰਮੀ ਜੀ ਸਾਡੇ ਕੋਲ ਨਾ ਆਓ, ਨਹੀਂ ਤਾਂ ਅਸੀਂ ਵੀ ਬਿਮਾਰ ਹੋ ਜਾਵਾਂਗੇ। ਪ੍ਰੀਤ ਕਹਿੰਦੀ, ਦੀਪੀ, ਬੱਚੇ ਇਹ ਕੀ ਕਹਿ ਰਹੇ ਹਨ? ਦੀਪੀ ਰੋਣ ਵਾਲਾ ਮੂੰਹ ਬਣਾ ਕੇ ਕਹਿੰਦੀ, ਸਾਹਿਬ ਜੀ ਬੱਚਿਆਂ ਨੂੰ ਕਹਿੰਦੇ ਹਨ ਕਿ ਤੁਹਾਡੀ ਮੰਮੀ ਬਿਮਾਰ ਹੈ, ਤੁਸੀਂ ਉਹਨਾਂ ਕੋਲ ਨਹੀਂ ਜਾਣਾ, ਤੁਸੀਂ ਵੀ ਬਿਮਾਰ ਹੋ ਜਾਵੋਗੇ, ਤਾਂ ਹੀ ਬੱਚੇ ਵੀ ਕਹਿ ਰਹੇ ਹਨ। ਪਹਿਲਾਂ ਤਾਂ ਬੱਚੇ ਰੋਂਦੇ ਸੀ ਕਿ ਮੰਮੀ ਕੋਲ ਜਾਣਾ, ਪਰ ਹੁਣ ਤਾਂ ਖੁਦ ਹੀ ਮੇਰੇ ਕੋਲ ਨਹੀਂ ਆ ਰਹੇ। ਤੇ ਦੀਪੀ ਦੀਆਂ ਅੱਖਾਂ ਵਿੱਚੋਂ ਹੰਝੂ ਆ ਗਏ। ਮਨਪ੍ਰੀਤ ਤੇ ਹਰਦੀਪ ਦੂਜੇ ਪਾਸੇ ਤੋਂ ਆ ਰਹੀਆਂ ਸੀ ਤਾਂ ਉਹ ਦੀਪੀ ਨੂੰ ਕਹਿੰਦੀਆਂ, ਭੈਣੇ, ਕੀ ਗੱਲ ਹੋ ਗਈ, ਤੂੰ ਕਿਉਂ ਰੋ ਰਹੀ ਹੈ? ਦੀਪੀ ਕਹਿੰਦੀ, ਮੈਂ ਕਿੱਥੇ ਰੋ ਰਹੀ ਹਾਂ, ਉਹ ਤਾਂ ਸੁਖਦੀਪ ਅੱਖ ਵਿੱਚ ਉਂਗਲ ਮਾਰ ਗਿਆ ਤਾਂ ਕਰਕੇ ਅੱਖ ਵਿੱਚ ਪਾਣੀ ਆ ਗਿਆ। ਪ੍ਰੀਤ ਮਨ ਹੀ ਮਨ ਸੋਚਦੀ ਹੈ ਕਿ ਦੀਪੀ, ਤੂੰ ਤਾਂ ਉਮਰ ਭਰ ਦਾ ਰੋਣਾ ਮੁੱਲ ਲੈ ਬੈਠੀ, ਪਤਾ ਨਹੀਂ ਕਿਵੇਂ ਸਭ ਬਰਦਾਸ਼ਤ ਕਰ ਲੈਂਦੀ ਹੈ। ਬੰਦਾ ਜੋ ਵੀ ਗਲਤੀ ਕਰਦਾ ਹੈ, ਉਸ ਨੂੰ ਉਸਦੀ ਸਜ਼ਾ ਤਾਂ ਭੁਗਤਣੀ ਪੈਂਦੀ ਹੈ। ਹੇ ਵਾਹਿਗੁਰੂ, ਸਭ ਧੀਆਂ ਭੈਣਾਂ ਨੂੰ ਇਹੋ ਜਿਹੀਆਂ ਗਲਤੀਆਂ ਕਰਨ ਤੋਂ ਬਚਾ ਕੇ ਰੱਖੀਂ।
ਉਹ ਦੋਵੇਂ ਟੈਂਟ ਵਿੱਚ ਚਲੀਆਂ ਜਾਂਦੀਆਂ ਹਨ। ਨਾਨਕੇ ਮੇਲ ਨੇ ਜਾਗੋ ਦੀ ਤਿਆਰੀ ਕਰ ਲਈ ਸੀ। ਉਹ ਵੀ ਕੋਲ ਜਾ ਖੜ੍ਹੀਆਂ ਤਾਂ ਵੱਡੀ ਮਾਮੀ ਕਹਿੰਦੀ, ਮੁੰਡੇ ਦੀ ਭਰਜਾਈ ਤੇ ਭੈਣ ਪਤਾ ਨਹੀਂ ਕਿੱਥੇ ਲੁਕੀਆਂ ਹੋਈਆਂ ਸਨ, ਮਸਾਂ ਹੀ ਬਾਹਰ ਨਿਕਲੀਆਂ ਨੇ। ਪ੍ਰੀਤ ਕਹਿੰਦੀ, ਲੈ ਮਾਮੀ ਜੀ, ਭਰਜਾਈ ਤੇ ਭੈਣ ਨੇ ਜਾਗੋ ਲਈ ਤਿਆਰ ਵੀ ਹੋਣਾ ਸੀ। ਛੋਟੀ ਮਾਮੀ ਬੋਲੀ, ਵੇਖਾਂ ਕਿਵੇਂ ਲਿਸ਼ਕ ਕੇ ਆਈ ਹੈ, ਤਾਂਹੀਓਂ ਇੰਨਾ ਟਾਈਮ ਲਾਇਆ ਹੈ। ਭੈਣ ਬੱਚਿਓ ਆਪਣੀ ਨੂੰਹ ਤੋਂ ਮਿਰਚਾਂ ਵਾਰ ਦੇ, ਕਿਸੇ ਦੀ ਨਜ਼ਰ ਨਾ ਲੱਗ ਜਾਵੇ। ਪ੍ਰੀਤ ਸੱਚਮੁੱਚ ਹੀ ਬਹੁਤ ਸੋਹਣੀ ਲੱਗ ਰਹੀ ਸੀ। ਲਾਲ ਰੰਗ ਦਾ ਸੂਟ, ਸੋਨੇ ਦੇ ਝੁਮਕੇ ਤੇ ਗਲ ਵਿੱਚ ਹਾਰ ਤੇ ਮੋਢਿਆਂ ਫੁਲਕਾਰੀ ਲੈ ਉਹ ਨਵੀਂ ਵਿਆਹੀ ਲੱਗ ਰਹੀ ਸੀ। ਦੀਪੀ ਵੀ ਤਿਆਰ ਹੋ ਕੇ ਆਈ ਸੀ। ਸੋਚਦੀ ਕਿ ਮੈਨੂੰ ਵੀ ਕਹਿਣਗੀਆਂ, ਪਰ ਉਸਦੇ ਮੂੰਹ 'ਤੇ ਕੋਈ ਰੌਣਕ ਹੀ ਨਹੀਂ ਸੀ। ਔਰਤ ਤਾਂ ਹੀ ਸਜਦੀ ਸੰਵਰਦੀ ਹੈ ਕਿ ਉਸਦਾ ਪਤੀ ਉਸਨੂੰ ਵੇਖੇ ਤੇ ਉਸਦੀ ਸਿਫਤ ਕਰੇ, ਨਹੀਂ ਤਾਂ ਸਾਰਾ ਹਾਰ ਸ਼ਿੰਗਾਰ ਕਿਸੇ ਕੰਮ ਨਹੀਂ। ਚਲੋ ਪਹਿਲਾਂ ਭਰਜਾਈ ਦੇ ਸਿਰ 'ਤੇ ਜਾਗੋ ਰੱਖੋ, ਮਾਮੀ ਕਹਿੰਦੀ ਹੈ। ਤਾਂ ਪ੍ਰੀਤ ਕਹਿੰਦੀ, ਨਹੀਂ ਮਾਮੀ ਜੀ, ਪਹਿਲਾਂ ਤੁਸੀਂ ਚੱਕੋ, ਅਜੇ ਮੇਰਾ ਰਾਂਝਾ ਤਿਆਰ ਨਹੀਂ ਹੋਇਆ, ਉਹ ਤਿਆਰ ਹੋ ਕੇ ਆ ਜਾਣ, ਫਿਰ ਅਸੀਂ ਦੋਵੇਂ ਜਾਣੇ ਇਕੱਠੇ ਜਾਗੋ ਚੁੱਕਾਂਗੇ। ਲੈ ਭੈਣ ਤੂੰ ਚੁੱਕ ਲੈ, ਤੇਰਾ ਰਾਂਝਾ ਤਾਂ ਤਿਆਰ ਹੋ ਕੇ ਬੈਠਾ ਏ। ਦੀਪੀ ਵੇਖਦੀ ਹੈ ਕਿ ਹੁਣ ਮੈਂ ਕੀ ਕਰਾਂ, ਤਾਂ ਪ੍ਰੀਤ ਜਾ ਕੇ ਸਾਹਿਬ ਨੂੰ ਕਹਿੰਦੀ ਹੈ, ਭਾਜੀ ਸਾਡੇ ਰਿਵਾਜ ਹੈ ਕਿ ਜਾਗੋ ਦਾ ਆਰੰਭ ਜੀਜੇ ਤੇ ਭੈਣ ਤੋਂ ਕਰਦੇ ਹਨ, ਮਾਮੀਆਂ ਤੁਹਾਨੂੰ ਬੁਲਾ ਰਹੀਆਂ।